ਦੋਸਤੋ, ਪ੍ਰੋਗਰਾਮ Aajdicharcha ਲੈ ਕੇ ਤੁਹਾਡੀ ਸੇਵਾ 'ਚ ਹਾਜ਼ਰ ਹਾਂ। ਮੈਂ ਹਾਂ ਅਰਵਿੰਦਰ ਸਿੰਘ ਭੱਟੀ। ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ 'ਚ ਅਸੀਂ ਕੋਈ ਖਾਸ ਵਿਸ਼ਾ ਲੈ ਕੇ ਉਹਦੇ 'ਤੇ ਚਰਚਾ ਕਰਦੇ ਹਾਂ। ਇਹ ਪ੍ਰੋਗਰਾਮ ਤੁਸੀਂ ਬਹੁਤ ਪਸੰਦ ਕਰਦੇ ਹੋ ਕਿਉਂਕਿ ਸਾਨੂੰ ਤੁਹਾਡੀਆਂ ਈਮੇਲਸ, ਤੁਹਾਡੇ ਟੈਲੀਫੋਨ ਕਾਲਸ ਤੋਂ ਇਹ ਪਤਾ ਲੱਗਦਾ, ਤੇ ਉਹਦਾ ਕਾਰਨ ਇਹ ਵੀ ਹੈ ਕਿ ਕਰੰਟ ਟੌਪਿਕ ਹੋਣ ਕਰਕੇ ਤੁਹਾਡਾ ਗਿਆਨ ਵੱਧਦਾ, ਮੇਰਾ ਗਿਆਨ ਵੀ ਵੱਧਦਾ, ਤੇ ਇਹ ਗਿਆਨ ਵਧਾਉਣ ਵਾਸਤੇ ਸਾਡੇ ਕੋਲ ਕੁਝ ਸ਼ਖਸੀਅਤਾਂ ਆਉਂਦੀਆਂ ਨੇ ਜਿਹੜੀਆਂ ਸਾਨੂੰ ਇਹ ਦੱਸਦੀਆਂ ਕਿ ਇਹਨੂੰ ਕਿੱਧਰ ਮੋੜ ਦੇਣਾ, ਕਿੱਧਰ ਕਿੱਦਾਂ ਗੱਲ ਕਰਨੀ ਹੈ, ਇਹ ਇਸ ਦਾ ਨਤੀਜਾ ਕੀ ਹੈ, ਇਸ ਦਾ ਵਿਸ਼ਾ ਕੀ ਹੈ। ਸੋ ਅੱਜ ਦੇ ਇਸ ਵਿਸ਼ੇ ਤੇ ਚਰਚਾ ਕਰਨ ਲਈ ਜਿਹੜਾ ਅਸੀਂ ਟੌਪਿਕ ਚੁਣਿਆ ਉਹ ਹੈ ਨੌਜਵਾਨਾਂ 'ਚ ਦੇਸ਼ ਭਗਤੀ ਦਾ ਜਜ਼ਬਾ। ਦੋਸਤੋ, ਸਾਡੇ ਸਰਹੱਦ ਤੇ ਇਸ ਵੇਲੇ ਗੁਆਂਢੀ ਮੁਲਕ ਨਾਲ ਕਸ਼ਮਕਸ਼ ਚੱਲ ਰਹੀ ਹੈ ਤੇ ਨੌਜਵਾਨ ਇਸ 'ਚ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਹੈ। ਪੂਰੀ ਚਰਚਾ ਅਸੀਂ ਕਰਾਂਗੇ, ਪਰ ਪਹਿਲਾਂ ਮੈਂ ਆਪਣੇ ਮਹਿਮਾਨਾਂ ਨਾਲ ਤੁਹਾਡੀ ਜਾਣਕਾਰੀ ਕਰਵਾ ਦਿਆਂ। ਮੇਰੇ ਬਿਲਕੁਲ ਨਾਲ ਬੈਠੇ ਨੇ ਮਿਸਟਰ ਸ਼ਰਦ ਮਨੋਚਾ, ਜਿਹੜੇ ਅਸਿਸਟੈਂਟ ਪ੍ਰੋਫੈਸਰ ਨੇ ਡੀਏਵੀ ਕਾਲਜ ਜਲੰਧਰ 'ਚ। ਮਨੋਚਾ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਮੇਰੇ ਦੂਜੇ ਮਹਿਮਾਨ ਇੰਜੀਨੀਅਰ ਰਜਿੰਦਰ ਰਿਸ਼ੀ ਜੀ ਨੇ, ਇਹ ਸਮਾਜ ਸੇਵਕ ਨੇ ਤੇ ਭਾਰਤ ਵਿਕਾਸ ਪ੍ਰੀਸ਼ਦ ਦੇ ਮੈਂਬਰ ਨੇ। ਰਿਸ਼ੀ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਬਹੁਤ ਬਹੁਤ।
ਦੋਸਤੋ, ਚਰਚਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਸ਼ਰਦ ਜੀ ਨੂੰ ਪੁੱਛਾਂਗਾ ਕਿ ਅੱਜ ਦੇ ਇਸ ਟੌਪਿਕ ਜਿਹੜਾ ਨੌਜਵਾਨਾਂ 'ਚ ਦੇਸ਼ ਭਗਤੀ ਦਾ ਜਜ਼ਬਾ ਹੈ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਤੁਸੀਂ ਕੀ ਸਮਝਦੇ ਹੋ?
ਦੇਖੋ ਜੀ, ਦੇਸ਼ ਭਗਤੀ ਇੱਕ ਐਸੀ ਚੀਜ਼ ਹੈ ਕਿ ਜੇ ਹਰ ਵਿਅਕਤੀ ਦੇ ਵਿੱਚ ਉਹ ਨੈਚੁਰਲੀ ਹੁੰਦੀ ਹੈ ਔਰ ਖਾਸ ਕਰਕੇ ਇੱਕ ਜਿਹੜਾ ਨੌਜਵਾਨ ਹੈ ਉਹਦੇ ਵਿੱਚ ਇਹ ਜਜ਼ਬਾ ਜ਼ਿਆਦਾ ਹੁੰਦਾ ਉਹਦਾ ਇਸ ਮੁਲਕ ਦੇ ਨਾਲ ਜੁੜਾਵ ਜ਼ਿਆਦਾ ਹੁੰਦਾ ਉਹਦੇ ਵਾਸਤੇ ਇੱਕ ਕੋਈ ਧਾਰਨਾਵਾਂ ਫਿਕਸ ਨਹੀਂ ਹੁੰਦੀਆਂ, ਕਿਉਂਕਿ ਇੱਕ ਨੌਜਵਾਨ ਹੈ ਉਹਦਾ ਜਿਹੜਾ ਮਾਈਂਡ ਹੈ ਉਹ ਐਕਸਪੈਰੀਮੈਂਟੇਸ਼ਨ ਲਈ ਓਪਨ ਹੁੰਦਾ।
ਜੀ, ਜੀ, ਜੀ,
ਜਿਵੇਂ ਜਿਵੇਂ ਅਸੀਂ ਵੱਡੇ ਹੁੰਦੇ ਜਾਂਦੇ ਹਾਂ, ਸਾਡੇ ਮਾਨਸਿਕਤਾ ਜਿਹੜੀ ਹੈ ਨਾ ਇੱਕ ਪੱਕੀ ਜਿਹੀ ਹੋ ਜਾਂਦੀ ਹੈ, ਲੇਕਿਨ ਇੱਕ ਜਿਹੜਾ ਯੁਵਾ ਹੈ ਉਹਦੇ ਵਿੱਚ ਜਿਹੜੀ ਮਾਨਸਿਕਤਾ ਹੈ ਉਹ ਹਮੇਸ਼ਾ ਹੀ ਐਕਸਪੈਰੀਮੈਂਟ ਤੇ ਰਹਿੰਦੀ ਹੈ ਕਿ ਉਹਨੂੰ ਉਹ ਲੱਗਦਾ ਹੈ ਕਿ ਮੈਂ ਚੇਂਜ ਲਿਆ ਸਕਦਾ, ਮੈਂ ਚੇਂਜ ਕਰ ਸਕਦਾ ਔਰ ਉਸ ਕਰਕੇ ਉਹ ਉਹ ਐਸੇ ਰੋਲ ਮਾਡਲਸ ਲੱਭਦਾ, ਉਹ ਐਸੀਆਂ ਚੀਜ਼ਾਂ ਲੱਭਦਾ ਜਿਹੜਾ ਕਿ ਉਹਨੂੰ ਅੱਗੇ ਅਗਾਂਹ ਵਧੇ ਵਧਾਵੇ।
ਜੀ, ਜੀ,
ਔਰ ਦੂਸਰਾ ਉਹਨੂੰ ਲੱਗਦਾ ਕਿ ਵੀ ਮੇਰਾ ਇਸ ਦੇਸ਼ ਦੇ ਨਾਲ ਕਨੈਕਸ਼ਨ ਹੈ ਉਹ ਦੇਸ਼ ਭਗਤੀ ਉਹਨੂੰ ਚਾਹੇ ਕਿਸੇ ਵੀ ਫਾਰਮ 'ਚ ਮਿਲੇ ਉਹਨੂੰ ਆਪਣੇ ਪਲੇਅਰਸ ਤੇ ਮਾਣ ਹੋਵੇ ਉਹਨੂੰ ਆਪਣੇ ਲੀਡਰਸ ਤੇ ਮਾਣ ਹੋਵੇ ਉਹਨੂੰ ਆਪਣੇ ਕ੍ਰਿਕਟਰਸ ਤੇ ਮਾਣ ਹੋਵੇ, ਉਹ ਜਿਸਲੇ ਕੋਈ ਚੀਜ਼ ਅੱਛੀ ਹੁੰਦੀ ਹੈ ਉਹਦੇ ਵਿੱਚ ਉਹ ਜਜ਼ਬਾ ਜਾਗਦਾ ਔਰ ਉਹਨੂੰ ਲੱਗਦਾ ਕਿ ਮੈਂ ਇਸ ਦੇਸ਼ ਦਾ ਵਾਸੀ ਹਾਂ, ਮੈਨੂੰ I am proud to be an Indian, ਉਹਨੂੰ ਇਹ ਲੱਗਦਾ।
ਜੀ, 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 ਜੀ,
ਸੋ ਇਹ ਫੀਲਿੰਗ ਤੁਸੀਂ ਅਕਸਰ ਨੋਟ ਕੀਤੀ ਹੋਣੀ ਹੈ ਕਿ ਜਦੋਂ ਕੋਈ ਅਸੀਂ ਅੱਛੀ ਫਿਲਮ ਦੇਖਦੇ ਹਾਂ, ਬੱਚਿਆਂ ਦੇ ਵਿੱਚ ਜਾਂ ਨੌਜਵਾਨਾਂ ਦੇ ਵਿੱਚ ਆਪਣੇ ਆਪ ਹੀ ਇੱਕ ਦੇਸ਼ ਭਗਤੀ ਦੀ ਭਾਵਨਾ ਨਿਕਲਦੀ ਹੈ।
ਜੀ।
ਜੇ ਅਸੀਂ ਖੇਡਾਂ ਵਿੱਚ ਅੱਛਾ ਕਰ ਰਹੇ ਹਾਂ ਤਾਂ ਉਹ ਆਪਣੇ ਆਪ ਹੀ ਇੱਕ ਭਾਵਨਾ ਨਿਕਲਦੀ ਹੈ ਕਿ ਹਾਂ, ਕਿ ਵੀ ਇਹ ਮੇਰੇ ਮੁਲਕ 'ਚ ਅੱਛਾ ਹੋ ਰਿਹਾ ਕੁਝ।
ਜੀ। ਜੀ ਜੀ।
ਤੋ ਜਿਵੇਂ ਹੁਣ ਕੱਲ੍ਹ ਪਰਸੋਂ ਦੇ ਹਾਲਾਤ ਕੁਝ ਐਸੇ ਸੀ ਕਿ ਬਲੈਕ ਆਊਟ ਸੀ, ਕੁਝ ਲੋਕਾਂ ਨੇ ਬਲੈਕ ਆਊਟ ਦੇ ਨੂੰ ਮਤਲਬ ਇੱਕ ਖੇਡ ਸਮਝਿਆ, ਪਰਸੋਂ ਜਿਹੜੀ ਮੌਕ ਡਰਿਲ ਸੀ।
ਜੀ। ਜੀ ਜੀ।
ਲੇਕਿਨ ਮੈਂ ਨੋਟ ਕੀਤਾ ਆਪਣੇ ਇਲਾਕੇ ਦੇ ਵਿੱਚ ਕਿ ਨੌਜਵਾਨਾਂ ਨੇ ਹੀ ਉਹ ਲੋਕਾਂ ਨੂੰ ਆ ਕੇ ਟੋਕਿਆ ਕਿ ਇਹਦੇ ਜੋ ਤੁਸੀਂ ਕਰ ਰਹੇ ਹੋ, ਜੇ ਤੁਸੀਂ ਲਾਈਟ ਜਲਾ ਰਹੇ ਹੋ ਜਾਂ ਤੁਸੀਂ ਬਾਈਕਸ ਤੇ ਜਾ ਰਹੇ ਹੋ, ਇਹਦੇ ਨਾਲ ਸਾਨੂੰ ਸਾਰਿਆਂ ਨੂੰ ਖਤਰਾ।
ਜੀ ਜੀ। ਜੀ। ਜੀ ਜੀ।
ਤੇ ਕੱਲ੍ਹ ਤੇ ਜਦੋਂ ਐਗਜ਼ੈਕਟਲੀ ਕੁਛ ਨਾ ਕੁਛ ਕੋਈ ਨਾ ਕੋਈ ਕੁਛ ਐਪੀਸੋਡਸ ਹੋਏ ਤਾਂ ਨੌਜਵਾਨ ਸਭ ਤੋਂ ਅੱਗੇ ਸੀ ਉਹ ਚੀਜ਼ ਦੇ ਲਈ, ਉਹ ਕਿਸੇ ਦੀ ਲਾਈਟਸ ਬੰਦ ਕਰਵਾਉਣ ਨੂੰ, ਕਿਸੇ ਨੂੰ ਘਰਾਂ 'ਚ ਭੇਜਣ ਨੂੰ, ਬਜ਼ੁਰਗਾਂ ਨੂੰ ਜਲਦੀ ਘਰ ਦੇ ਲਿਆਉਣ ਦੇ ਵਿੱਚ ਨੌਜਵਾਨਾਂ ਨੇ ਬਹੁਤ ਕੰਮ ਕੀਤਾ।
ਜੀ। ਜੀ ਜੀ। ਹੂੰ ਹੂੰ। ਜੀ ਜੀ। ਇਹੀ ਹੈ ਦੇਸ਼ ਭਗਤੀ ਦਾ ਜਜ਼ਬਾ ਜਿਹੜੇ ਸਾਡੇ ਨੌਜਵਾਨਾਂ 'ਚ।
ਇਹ ਦੇਸ਼ ਭਗਤੀ ਹੈ ਜੀ ਕਿ ਅਸੀਂ ਆਪਣੇ ਮੁਲਕ ਦੇ ਨਾਲ ਹੈਗੇ ਹਾਂ।
ਜੀ। ਰਿਸ਼ੀ ਜੀ, ਤੁਸੀਂ ਇਸ ਬਾਰੇ ਕੀ ਸਮਝਦੇ ਹੋ?
ਬਹੁਤ ਹੀ ਮਹੱਤਵਪੂਰਨ ਵਿਸ਼ੇ ਅੱਜ ਦੇ ਉਪਲਕਸ਼ ਦੇ ਵਿੱਚ।
ਜੀ।
ਭੱਟੀ ਸਾਹਿਬ, ਦੇਖੋ, ਸਾਡੇ ਦੇਸ਼ ਦੇ ਵਿੱਚ ਅਸੀਂ ਯੰਗੈਸਟ ਡੈਮੋਕ੍ਰੇਸੀ ਹਾਂ ਇਸ ਵੇਲੇ। ਯੰਗੈਸਟ ਡੈਮੋਕ੍ਰੇਸੀ ਦਾ ਮਤਲਬ ਕਿ ਸਾਡੇ ਕੋਲ ਲਗਭਗ ਅੱਸੀ ਤੋਂ ਨੱਬੇ ਕਰੋੜ ਜਿਹੜੀ ਯੁਵਾ ਸ਼ਕਤੀ ਹੈ, ਔਰ ਇਸ ਯੂਥ ਦੇ ਵਿੱਚ ਦੇਸ਼ ਦੇ ਪ੍ਰਤੀ ਪਿਆਰ ਔਰ ਦੇਸ਼ ਦੇ ਪ੍ਰਤੀ ਜਜ਼ਬਾ ਹੋਣਾ ਜਿਹੜਾ ਬਹੁਤ ਲਾਜ਼ਮੀ ਹੈ। ਤੇ ਜੇ ਇਹ ਵਿਸ਼ੇ ਅੱਜ ਆਇਆ ਹੈ ਤੇ ਸ਼ਾਇਦ ਕਿਤੇ ਸਾਨੂੰ ਇਹ ਮਹਿਸੂਸ ਹੁੰਦਾ ਹੋਏਗਾ ਕਿ ਸਮੇਂ ਦੇ ਨਾਲ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ, ਚੰਦਰ ਸ਼ੇਖਰ ਆਜ਼ਾਦ ਵਰਗੇ ਸ਼ਹੀਦਾਂ ਦੀ ਧਰਤੀ,
ਜੀ। ਇਹ ਸਾਰੇ ਨੌਜਵਾਨ ਹੀ ਸੀਗੇ।
ਨੌਜਵਾਨ ਸੀ।
ਇਹ ਸਾਰੇ ਨੌਜਵਾਨ ਸੀ ਔਰ ਰੋਲ ਮਾਡਲ ਸੀ ਨੌਜਵਾਨਾਂ ਦੇ।
ਜੀ ਜੀ ਜੀ।
ਐਸੀ ਧਰਤੀ ਦੇ ਉੱਤੇ ਸਮੇਂ ਦੇ ਨਾਲ ਕੀ ਕੁਝ ਐਸਾ ਸਾਡਾ ਮਾਹੌਲ ਪਰਿਵਰਤਨ ਆਇਆ ਜਿਹਦੇ ਨਾਲ ਸਾਡਾ ਜਿਹੜਾ ਯੂਥ ਸੀ ਉਹ ਜਿਹੜੀ ਬਾਕੀ ਕੰਮਾਂ ਦੇ ਵਿੱਚ ਤਾਂ ਅੱਗੇ ਵਧ ਰਿਹਾ, ਬਹੁਤ ਅੱਗੇ ਵਧਿਆ ਵੀ ਹੈ, ਪਰ ਕੀ ਕਿਤੇ ਦੇਸ਼ ਦੇ ਪ੍ਰਤੀ ਜਿਹੜਾ ਉਹ ਪਿਆਰ ਜਾਂ ਉਹ ਜਜ਼ਬਾ ਜਿਹਦੀ ਗੱਲ ਕੀਤੀ ਜਾ ਰਹੀ ਆ ਅੱਜ ਇੱਥੇ, ਜਾਂ ਜਿਹੜਾ ਜਜ਼ਬਾ ਸਾਨੂੰ ਸ਼ਹੀਦ ਭਗਤ ਸਿੰਘ ਜਾਂ ਬਾਕੀਆਂ ਨੇ ਸਾਰਿਆਂ ਨੇ ਦੱਸਿਆ ਸੀ, ਕਿ ਕਿਤੇ ਉਹਦੀ ਕੋਈ ਕਮੀ ਤਾਂ ਨਹੀਂ ਆ ਰਹੀ?
ਜੀ। ਜੀ। ਜੀ ਜੀ।
ਔਰ ਇਹ ਜਿਹੜਾ ਵਿਸ਼ਾ ਹੈ ਇਸੇ ਕਰਕੇ ਬਹੁਤ ਇੰਪੋਰਟੈਂਟ ਹੈ, ਕਿਉਂਕਿ ਯੁਵਾ ਜਿਹੜਾ ਹੈ, ਯੂਥ ਜਿਹੜਾ ਹੈ ਸਾਡਾ, ਉਹ ਸਾਡੇ ਦੇਸ਼ ਦਾ ਭਵਿੱਖ ਹੈ।
ਜੀ। ਜੀ।
ਔਰ ਜੇ ਸਾਡਾ ਯੂਥ ਦੇਸ਼ ਦੇ ਪਿਆਰ ਪ੍ਰਤੀ ਜਜ਼ਬੇ ਦੇ ਨਾਲ ਭਰਿਆ ਹੋਵੇਗਾ, ਦੇਸ਼ ਵਾਸਤੇ ਕੁਰਬਾਨੀ ਦੇਣ ਲਈ ਹਰ ਵਕਤ ਤਿਆਰ ਰਹੇਗਾ ਔਰ ਉਸ ਨੂੰ ਇੰਨਾ ਪਿਆਰ ਕਰਨ ਵਾਲਾ ਯੂਥ ਰਹੇਗਾ, ਤੇ ਮੇਰਾ ਖਿਆਲ ਹੈ ਕਿ ਸਾਡੇ ਦੇਸ਼ ਦਾ ਕੋਈ ਵਾਲ ਵੀ ਵਿੰਗਾ ਨਹੀਂ ਕਰ ਸਕਦਾ।
ਜੀ। ਅ ਸ਼ਰਦ ਜੀ, ਤੁਸੀਂ ਇਹ ਦੱਸੋ ਕਿ ਜਿਹੜਾ ਐਜੂਕੇਸ਼ਨ ਸਿਸਟਮ ਹੈ ਸਾਡਾ, ਕਿਉਂਕਿ ਅਸੀਂ ਜਦੋਂ ਸਕੂਲ 'ਚ ਪੜ੍ਹਦੇ ਹਾਂ ਉਦੋਂ ਤੋਂ ਹੀ ਜਿਹੜਾ ਸਾਡਾ ਦੇਸ਼ ਭਗਤੀ ਦਾ ਜਜ਼ਬਾ ਸਾਡੇ 'ਚ ਕੁੱਟ-ਕੁੱਟ ਕੇ ਭਰਿਆ ਜਾਂਦਾ। ਮੈਨੂੰ ਪਤਾ ਹੈ ਕਿ ਛੋਟੇ ਤੋਂ ਛੋਟੇ ਬੱਚੇ ਨੂੰ ਵੀ ਅਸੀਂ ਇੰਡੀਆ ਨਹੀਂ ਦੱਸਦੇ, ਉਹਨੂੰ ਕਹਿੰਦੇ ਕਿ ਸਾਡੀ ਭਾਰਤ ਮਾਤਾ ਹੈ, ਭਾਰਤ ਮਾਤਾ ਕੀ ਜੈ, ਅਸੀਂ ਉਹਨੂੰ ਸਿਖਾਉਂਦੇ ਹਾਂ।
ਹੂੰ ਜੀ ਜੀ ਬਿਲਕੁਲ।
ਤੇ ਐਜੂਕੇਸ਼ਨ ਸਿਸਟਮ 'ਚ ਇਹਨੂੰ ਕਿਸ ਤਰ੍ਹਾਂ ਉਭਾਰਿਆ ਜਾਂਦਾ, ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਐਜੂਕੇਸ਼ਨ ਸਿਸਟਮ ਦੇ ਵਿੱਚ ਪਹਿਲੇ ਤਾਂ ਤੁਸੀਂ ਦੇਖੋ ਜੀ, ਸਕੂਲ ਦੀ ਗੱਲ ਕੀਤੀ ਹੈ ਕਿ ਸਕੂਲ ਦੇ ਵਿੱਚ ਸਵੇਰੇ ਪ੍ਰਾਰਥਨਾ ਹੀ ਕੁਝ ਐਸੀ ਹੁੰਦੀ ਹੈ ਕਿ ਦੇਸ਼ ਭਗਤੀ ਦੇ ਗੀਤਾਂ ਤੋਂ ਸ਼ੁਰੂ ਹੁੰਦੀ ਹੈ।
ਜੀ ਜੀ। ਜੀ। ਜੀ ਜੀ ਜੀ।
ਉਹਦੇ ਵਿੱਚ ਰਾਸ਼ਟਰੀ ਗਾਣ ਹੋਣਾ ਹੀ ਹੋਣਾ ਜਾਂ ਦੇਸ਼ ਭਗਤੀ ਦੇ ਗੀਤ ਹੈ।
ਰਾਸ਼ਟਰੀ ਗਾਣ। ਜੀ ਜੀ ਜੀ।
ਕਿਸੇ ਵੀ ਧਰਮ ਦੇ ਸੰਬੰਧਿਤ ਕੋਈ ਵੀ ਪ੍ਰਾਰਥਨਾ ਕਿਸੇ ਵੀ ਸਕੂਲ 'ਚ ਨਹੀਂ ਹੁੰਦੀ, ਮੋਸਟਲੀ ਨਹੀਂ ਹੁੰਦੀ।
ਜੀ ਜੀ ਜੀ। ਹੂੰ
ਔਰ ਬੱਚਿਆਂ ਦੇ ਸਿਲੇਬਸ ਦੇ ਵਿੱਚ ਕੁਛ ਨਾ ਕੁਛ ਐਸੀਆਂ ਚੀਜ਼ਾਂ ਆਪਣੇ ਸ਼ਹੀਦਾਂ ਦੀਆਂ, ਆਪਣੀ ਆਜ਼ਾਦੀ ਦੀਆਂ, ਜਿਹੜੇ ਘੁਲਾਟੀਏ ਸੀ ਉਹਨਾਂ ਦੀਆਂ ਕਹਾਣੀਆਂ ਇਹ ਬੱਚਿਆਂ ਨੂੰ ਸਿਖਾਈਆਂ ਜਾਂਦੀਆਂ ਨੇ।
ਜੀ ਜੀ ਜੀ
ਲੇਕਿਨ ਤੁਸੀਂ ਜੇ ਦੇਖਿਆ ਹੋਏਗਾ ਕਾਲਜਸ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਐਨ ਸੀ ਸੀ ਹੈ ਜਾਂ ਐਨ ਐਸ ਐਸ ਹੈ, ਜਿਹਦੇ ਵਿੱਚ ਬੱਚਿਆਂ ਨੂੰ ਜੋੜਿਆ ਜਾਂਦਾ ਹੈ ਮੁਲਕ ਦੇ ਨਾਲ, ਮੁਲਕ ਦੇ ਸਕਾਊਟਸ ਆ, ਸਕੂਲਾਂ ਦੇ ਵਿੱਚ ਸਕਾਊਟਸ ਨੇ, ਉਹ ਮੁਲਕ ਦੇ ਨਾਲ ਜੋੜਿਆ ਜਾਂਦਾ ਕਿ ਅਸੀਂ ਜੇ ਸੇਵਾ ਕਰਾਂਗੇ ਤਾਂ ਅਸੀਂ ਇਸ ਮਿੱਟੀ ਦੀ ਸੇਵਾ ਕਰ ਰਹੇ ਹਾਂ, ਇੱਕ ਸਾਡਾ ਕਰਜ਼ ਹੈ ਇਹਦੇ ਉੱਪਰ, ਮਿੱਟੀ ਦਾ ਕਰਜ਼ ਹੈ।
ਜੀ ਜੀ ਸਕਾਊਟਸ ਹੈ। ਜੀ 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 ਜੀ
ਤੇ ਲੇਕਿਨ ਅੱਜ ਇਹ ਵਿਸ਼ਾ ਕਿਉਂ ਆਇਆ? ਕਿਉਂਕਿ ਇੱਕ ਐਸੇ ਅਸੀਂ ਕ੍ਰਾਈਸਿਸ ਚੋਂ ਗੁਜ਼ਰ ਰਹੇ ਹਾਂ ਜਿਸ ਕਰਕੇ ਸਾਨੂੰ ਸ਼ਾਇਦ ਇਹ ਲੱਗਦਾ ਹੋਵੇਗਾ ਕਿ ਵੀ ਇਸ ਚੀਜ਼ ਦੀ ਘਾਟ ਤੇ ਨਹੀਂ।
ਜੀ ਜੀ।
ਉਹ ਘਾਟ ਮੈਨੂੰ ਨਹੀਂ ਲੱਗਦਾ। ਕਈ ਵਾਰੀ ਹੁੰਦਾ ਕਿ ਉਹ ਚੀਜ਼ਾਂ ਤੁਹਾਡੇ ਪਰਤ ਦੇ ਨੀਚੇ ਪਈਆਂ ਹੁੰਦੀਆਂ।
ਜੀ।
ਇਹ ਕ੍ਰਾਈਸਿਸ ਦੇ ਟਾਈਮਸ ਔਰ ਜਾਂ ਬਹੁਤ ਖੁਸ਼ੀ ਦਾ ਟਾਈਮ ਹੋਵੇ, ਉਦੋਂ ਇਹ ਆਪਣੇ ਆਪ ਇਹ ਚੀਜ਼ਾਂ ਸਪੌਂਟੇਨੀਅਸਲੀ ਨੈਚੁਰਲੀ ਬਾਹਰ ਆ ਜਾਂਦੀਆਂ।
ਜੀ ਜੀ ਜੀ।
ਤੇ ਇਸ ਕਰਕੇ ਇਹ ਕਿਤੇ ਗਈ ਨਹੀਂ ਦੇਸ਼ ਭਗਤੀ।
ਜੀ
ਤੁਸੀਂ ਦੇਖੋ ਕਿ ਸਾਡੇ ਇੰਨੇ ਸਾਰੇ ਬੱਚੇ ਵਿਦੇਸ਼ਾਂ 'ਚ ਨੇ।
ਜੀ।
ਇਹ ਦੋ ਤਿੰਨ ਦਿਨਾਂ ਦੇ ਵਿੱਚੋਂ ਸਾਨੂੰ ਸਾਰਿਆਂ ਦੇ ਫੋਨ ਆਏ ਨੇ, ਵੀਡੀਓ ਕਾਲਸ ਆਈਆਂ ਨੇ ਕਿ ਕੀ ਸਭ ਠੀਕ ਹੈ ਔਰ ਤੁਸੀਂ ਦੱਸੋ ਕੋਈ ਕੰਮ ਹੈਗਾ ਦੱਸੋ, ਪੈਸੇ ਪੱਖੋਂ ਕੋਈ ਜ਼ਰੂਰਤ ਹੈਗੀ ਹੈ ਕੁਝ ਦੱਸੋ।
ਜੀ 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 ਹੂੰ ਹੂੰ ਜੀ
ਉਹ ਸਭ ਉਹ ਕੀ ਉਹ ਕਿਉਂ ਆ ਰਿਹਾ?
ਜੀ।
ਕਿਉਂਕਿ ਕ੍ਰਾਈਸਿਸ ਦਾ ਟਾਈਮ ਸੀਗਾ, ਉਹ ਦੂਰ ਬੈਠੇ ਵੀ ਉਹਨਾਂ ਦੇ ਮਨ ਦੇ ਵਿੱਚ ਦੇਸ਼ ਦੇ ਪ੍ਰਤੀ, ਆਪਣੇ ਪਰਿਵਾਰ ਦੇ ਪ੍ਰਤੀ ਕੁਲਬੁਲਾਹਟ ਹੈ।
ਜੀ ਜੀ
ਸਿਮਿਲਰਲੀ ਜਦੋਂ ਤੁਸੀਂ ਦੇਖਿਆ ਹੋਣਾ ਕਿ ਜੇ ਅਸੀਂ ਕੋਈ ਵਰਲਡ ਕੱਪ ਜਿੱਤਿਆ ਜਾਂ ਆਪਣਾ ਹਾਕੀ ਦਾ ਬਹੁਤ ਇੰਪੋਰਟੈਂਟ ਮੈਚ ਜਿੱਤਿਆ, ਉਹ ਸਾਰੇ ਵੇਲੇ ਉਸ ਵੇਲੇ ਬੱਚੇ ਜਿਹੜੇ ਆ ਇਸ ਦੇ ਵਿੱਚ ਉੱਭਰ ਕੇ ਆਉਂਦੇ ਨੇ।
ਜੀ ਜੀ
ਸੋ ਦੇਸ਼ ਭਗਤੀ ਦਾ ਜਜ਼ਬਾ ਤੇ ਹੈ, ਬਾਹਰ ਵੀ ਚਲੇ ਜਾਵਾਂਗੇ ਅਸੀਂ, ਲੇਕਿਨ ਦੇਸ਼ ਸਾਡੇ ਚੋਂ ਬਾਹਰ ਨਹੀਂ ਜਾਂਦਾ।
ਜੀ। ਸ਼ਰ ਜੀ, ਮੈਂ ਇੱਥੇ ਐਡ ਕਰਨਾ ਚਾਹਾਂਗਾ ਕਿ ਜਦੋਂ ਕੋਈ ਕਿਸੇ ਮੁਲਕ ਦਾ ਮੈਚ ਚੱਲ ਰਿਹਾ, ਸਪੋਜ਼ ਸਾਡੇ ਬੱਚੇ ਨਿਊਜ਼ੀਲੈਂਡ ਨੇ, ਇੰਡੀਆ ਦਾ ਨਿਊਜ਼ੀਲੈਂਡ ਮੈਚ ਚੱਲਦਾ, ਉਹ ਨਿਊਜ਼ੀਲੈਂਡ ਵੱਲ ਨਹੀਂ, ਉਹ ਫਿਰ ਵੀ ਇੰਡੀਆ ਵੱਲ ਹੁੰਦੇ, ਹਾਲਾਂਕਿ ਉਹ ਉੱਥੇ ਰਹਿੰਦੇ, ਉੱਥੋਂ ਦੇ ਸਿਟੀਜ਼ਨ ਹੈ, ਪਰ ਉਹਨਾਂ ਦਾ ਜਿਹੜਾ ਦਿਲ ਹੈ ਉਹ ਇੰਡੀਆ ਨਾਲ ਹੈ।
ਜੀ ਜੀ ਹੂੰ ਹੂੰ ਫਿਰ ਵੀ ਇੰਡੀਆ 'ਚ, ਬਿਲਕੁਲ। ਹੂੰ
ਉਹ ਜਦੋਂ ਉਹ ਬੈਕਅਪ ਕਰਨਗੇ, ਉਹ ਇੰਡੀਆ ਨੂੰ ਕਰਨਗੇ।
ਇੰਡੀਆ ਨੂੰ ਕਰਨਗੇ ਜੀ, ਬਿਲਕੁਲ।
ਮੈਂ ਥੋੜ੍ਹਾ ਜਿਹਾ ਭੱਟੀ ਸਾਹਿਬ ਵਿੱਚ ਐਡ ਕਰਨਾ ਚਾਹੁੰਦਾ ਕਿ ਜਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਸਕੂਲਾਂ ਦੇ ਵਿੱਚ, ਕਾਲਜਸ ਦੇ ਵਿੱਚ ਇਹ ਚੀਜ਼ਾਂ ਥੋੜ੍ਹੀਆਂ ਬਹੁਤ ਚੱਲਦੀਆਂ ਰਹਿੰਦੀਆਂ ਨੇ ਸ਼ੁਰੂ ਤੋਂ ਹੀ, ਦੇਸ਼ ਭਗਤੀ ਦਾ ਜਜ਼ਬਾ ਚਾਹੇ ਉਹਨਾਂ ਨੂੰ ਪੜ੍ਹਾਇਆ ਜਾਂਦਾ, ਪਰ ਫਿਰ ਵੀ ਮੈਂ ਇਹ ਫੀਲ ਕੀਤਾ ਕਿ ਜਿਹੜਾ ਸਾਡਾ ਮਾਡਰਨ ਐਜੂਕੇਸ਼ਨ ਸਿਸਟਮ ਜਿਹੜਾ ਹੈ ਚੱਲ ਰਿਹਾ, ਕਿਉਂਕਿ ਗੁਲਾਮੀ ਦਾ ਜਦੋਂ ਸਾਡਾ ਟਾਈਮ ਸੀ ਤੇ ਲਾਰਡ ਮੈਕਲੇ ਨੇ ਜਦੋਂ ਦੇਸ਼ ਨੂੰ ਵਿਜ਼ਿਟ ਕੀਤਾ ਸੀ ਤੇ ਉਹਨੇ ਸਭ ਤੋਂ ਗੱਲਾਂ ਦੋ ਹੀ ਕਹੀਆਂ ਸੀ ਇੰਪੋਰਟੈਂਟ, ਕਿ ਇੱਕ ਤਾਂ ਇਹਨਾਂ ਦਾ ਜਿਹੜਾ ਐਜੂਕੇਸ਼ਨ ਸਿਸਟਮ ਹੈਗਾ ਜਿਹੜਾ ਪੁਰਾਣਾ, ਜਿਹਦੇ ਵਿੱਚ ਇੰਨੇ ਅੱਛੇ ਯੂਥ ਜਿਹੜੇ ਨੇ ਉਹ ਤਿਆਰ ਕੀਤੇ ਜਾਂਦੇ ਨੇ, ਜਿਹੜੇ ਦੇਸ਼ ਨੂੰ ਪਿਆਰ ਕਰਦੇ ਨੇ ਔਰ ਆਪਣੀ ਸੰਸਕ੍ਰਿਤੀ ਨੂੰ ਪਿਆਰ ਕਰਦੇ ਨੇ।
ਜੀ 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 ਹੂੰ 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 ਜੀ।
ਉਸ ਚੀਜ਼ ਨੂੰ ਕਿਤੇ ਨਾ ਕਿਤੇ ਸਮੇਂ ਦੇ ਨਾਲ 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 ਉਸ ਨੂੰ ਸਾਡੇ ਕਰਿਕੂਲਮ ਚੋਂ ਹੌਲੀ ਹੌਲੀ ਘਟਾਇਆ ਗਿਆ।
ਜੀ।
ਫਿਰ ਵੀ ਜਿਸ ਤਰ੍ਹਾਂ ਦੱਸਿਆ ਗਿਆ ਕਿ ਬਹੁਤ ਸਾਰੀਆਂ ਚੀਜ਼ਾਂ ਅਜੇ ਵੀ ਐਗਜ਼ਿਸਟ ਕਰਦੀਆਂ ਨੇ,
ਹੂੰ
ਐਨ ਸੀ ਸੀ ਹੈਗੀ
ਐਨ ਸੀ ਸੀ ਹੋ
ਜੀ ਜੀ
ਹੈ, ਐਨ ਐਸ ਐਸ ਹੈਗੀ ਹੈ, ਸਕਾਊਟਸ ਹੈ।
ਗਈ, ਬਾਅਦ ਚ ਕੋਸ਼ਿਸ਼ ਕੀਤੀ ਗਈ, ਸਕਾਊਟਸ ਕੀਤੀ ਗਈ।
ਹੂੰ
ਬੇਸਿਕਲੀ ਇਹ ਜਿਹੜਾ ਯੂਥ ਸੀ ਉਹਦੀ ਪਰਸਨੈਲਿਟੀ ਨੂੰ ਨਿਖਾਰਨ ਵਾਸਤੇ ਔਰ ਦੇਸ਼ ਦੇ ਪ੍ਰਤੀ ਮੋਹਿਤ ਹੋਣ ਵਾਸਤੇ ਸਾਰੀਆਂ ਚੀਜ਼ਾਂ ਸੀਗੀਆਂ।
ਜੀ ਜੀ
ਪਰ ਫਿਰ ਵੀ ਮੈਂ ਇਹ ਮਹਿਸੂਸ ਕਰਦਾ ਅਜੇ ਵੀ ਕਿ ਸ਼ਾਇਦ ਕਿਤੇ ਪੜ੍ਹਾਈ ਦਾ ਸਿਸਟਮ ਇਸ ਤਰ੍ਹਾਂ ਦਾ ਕਰ ਦਿੱਤਾ ਗਿਆ ਕਿ ਸ਼ਾਇਦ ਨੰਬਰਾਂ 'ਤੇ ਗੇਮ ਜਿਹੜੀ ਆ ਉਹ ਖਤਮ ਹੋ ਗਈ ਹੈ ਔਰ ਪੇਰੈਂਟਸ ਤੁਸੀਂ ਦੇਖੋ, ਸਾਡੇ ਸਕੂਲ ਕਾਲਜ ਦੇ ਵਿੱਚ ਐਨਸੀਸੀ ਦੇ ਕੈਡੇਟ ਦੀ ਸੰਖਿਆ ਪੂਰੀ ਕਰਨ ਵਾਸਤੇ, ਐਨਐਸਐਸ ਦੀ ਸੰਖਿਆ ਪੂਰੀ ਕਰਨ ਵਾਸਤੇ ਕਾਫੀ ਪ੍ਰੋਫੈਸਰ ਸਾਹਿਬ ਬੈਠੇ ਨੇ, ਇਹਨਾਂ ਨੂੰ ਮਿਹਨਤ ਕਰਨੀ ਪੈਂਦੀ ਹੈ।
ਜੀ। ਜੀ। ਹੂੰ ਹੂੰ
ਕਾਰਨ ਕਿਉਂਕਿ ਪੇਰੈਂਟਸ ਚਾਹੁੰਦੇ ਨੇ ਕਿ ਸਭ ਤੋਂ ਪਹਿਲਾਂ ਤਾਂ ਸਭ ਬਸ ਨੰਬਰ ਆਉਣੇ ਚਾਹੀਦੇ ਨੇ, ਨੰਬਰ ਲੈ ਕੇ ਜਿਹੜਾ ਹੈ ਸ਼ਾਇਦ ਉਹੀ ਸਭ ਤੋਂ ਜ਼ਿਆਦਾ ਮਹੱਤਵਪੂਰਨ ਹੈ।
ਹੂੰ ਜੀ।
ਮੈਂ ਇਹ ਚਾਹਾਂਗਾ ਕਿ ਸਾਡੇ ਜਿਹੜੇ ਐਜੂਕੇਸ਼ਨਿਸਟ ਨੇ ਔਰ ਸਾਡਾ ਜਿਹੜਾ ਕਰਿਕੂਲਮ ਤਿਆਰ ਹੁੰਦਾ, ਜਿਹੜੀ ਸਾਡੀ ਐਜੂਕੇਸ਼ਨਲ ਬਾਡੀਜ਼ ਨੇ, ਉਹ ਇਹਨਾਂ ਚੀਜ਼ਾਂ ਨੂੰ ਕੰਪਲਸਰੀ ਕਰਨ। ਅਸੀਂ
ਮਤਲਬ ਐਨ ਐਨ ਸੀ ਸੀ ਤੇ ਐਨ ਐਸ ਐਸ ਕੰਪਲਸਰੀ ਹੋਣੇ ਚਾਹੀਦੇ, ਆਪਣੇ ਆਪਸ਼ਨਲ ਨਹੀਂ ਹੋਣਾ ਚਾਹੀਦਾ।
ਕੰਪਲਸਰੀ ਕੰਪਲਸਰੀ ਹੋਣੇ ਚਾਹੀਦੇ।
ਜੀ।
ਅੱਜ ਅਸੀਂ ਇਜ਼ਰਾਈਲ ਦੀ ਗੱਲ ਕਰਦੇ ਹਾਂ ਕਿ ਉਹਦੇ ਵਿੱਚ ਹਰ ਯੂਥ ਦੇ ਵਿੱਚ ਬੜਾ ਦੇਸ਼ ਭਗਤੀ ਦਾ, ਬਹੁਤ ਸਾਰੇ ਮੁਲਕ ਹੋਰ ਵੀ ਨੇ, ਹਰ ਚੀਜ਼ ਦੀ ਟ੍ਰੇਨਿੰਗ ਦਿੱਤੀ ਜਾਂਦੀ
ਕਈ ਮੁਲਕਾਂ 'ਚ ਬਿਲਕੁਲ ਬਿਲਕੁਲ ਉਹ ਸ਼ੁਰੂ ਤੋਂ ਲੈ ਕੇ ਉਹਨਾਂ ਨੂੰ ਹਾਂ ਜੰਗ ਦੀ ਟ੍ਰੇਨਿੰਗ ਦਿੱਤੀ ਜਾਂਦੀ ਹੈ।
ਕੰਪਲਸਰੀ ਮਿਲਟਰੀ
ਹੈ।
ਜੀ
ਟ੍ਰੇਨਿੰਗ ਹੈ ਨਾ।
ਔਰ ਦੂਸਰੀ ਗੱਲ, ਮੈਂ ਜਿਹੜੀ ਦੇਸ਼ ਭਗਤੀ ਦੀ ਗੱਲ ਆ, ਜੇ ਇੱਕ ਤੇ ਹੋ ਗਈ ਕਿ ਦੇਸ਼ ਵਾਸਤੇ ਮਰਨ ਲਈ ਤਿਆਰ ਰਹਿਣਾ, ਸਭ ਕੁਝ ਕਰਨਾ, ਉਹ ਸਾਰਾ ਕੁਝ, ਮੈਂ ਚਾਹੁੰਦਾ ਕਿ ਦੇਸ਼ ਭਗਤੀ ਦੀ ਭਾਵਨਾ ਜਿਹੜੀ ਆ ਉਹ ਬੜੀਆਂ ਛੋਟੀ ਛੋਟੀ ਚੀਜ਼ਾਂ ਤੋਂ ਬਚਪਨ ਤੋਂ ਸ਼ੁਰੂ ਹੋਣੀ ਚਾਹੀਦੀ ਹੈ, ਕਿ ਜਿਸ ਤਰ੍ਹਾਂ ਤੁਹਾਨੂੰ ਇਹ ਛੋਟੇ ਹੁੰਦਿਆਂ ਤੋਂ ਦੱਸਣਾ ਚਾਹੀਦਾ ਕਿ ਦੇਸ਼ ਦੀ ਹਰ ਚੀਜ਼, ਚਾਹੇ ਉਹ ਸੜਕ ਤੇ ਲੱਗਾ ਬਿਜਲੀ ਦਾ ਖੰਭਾ, ਚਾਹੇ ਉਹ ਤੁਹਾਡੇ ਸਕੂਲ ਦੇ ਵਿੱਚ ਕੋਈ ਵੀ ਇਨਫਰਾਸਟ੍ਰਕਚਰ ਦੀ ਆਈਟਮ, ਕੁਰਸੀ, ਟੇਬਲ ਹੈ, ਇਸ ਨੂੰ ਨੁਕਸਾਨ ਨਹੀਂ ਪਹੁੰਚਾਉਣਾ।
ਜੀ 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 ਜੀ। ਜੀ ਜੀ।
ਔਰ ਇਦਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਇਹ ਸ਼ੁਰੂ ਤੋਂ ਹੀ ਬੱਚਿਆਂ ਦੇ ਮਨ 'ਚ ਇਸ ਤਰੀਕੇ ਨਾਲ ਭਰਨੀਆਂ ਚਾਹੀਦੀਆਂ ਕਿ ਇਸ ਦੇਸ਼ ਦੇ ਵਿੱਚ ਜੋ ਕੁਝ ਵੀ ਹੈ ਉਹ ਸਾਡਾ ਹੈ ਔਰ ਸਾਡੇ ਦੇਸ਼ ਦਾ ਹੈ।
ਜੀ ਜੀ।
ਇਸ ਨੂੰ ਜੇ ਕੋਈ ਨੁਕਸਾਨ ਪਹੁੰਚਾਉਂਦਾ ਹੈ, ਕੋਈ ਐਂਟੀ ਸੋਸ਼ਲ ਐਲੀਮੈਂਟ ਜੇ ਉਸ ਨੂੰ ਨੁਕਸਾਨ ਪਹੁੰਚਾਉਂਦਾ ਹੈ, ਤੇ ਸਾਡੇ ਯੂਥ ਨੂੰ ਉਸ ਦੀ ਪੀੜਾ ਹੋਣੀ ਚਾਹੀਦੀ ਹੈ।
ਸਾਡਾ ਆਪਣਾ ਨੁਕਸਾਨ ਹੈ। ਜੀ
ਸੋ ਇਹ ਜਿਹੜੀ ਚੀਜ਼ ਹੈ, ਉਹ ਪੀੜਾ ਜਿਹੜੀ ਆ ਉਹ ਹੌਲੀ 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 ਵੱਧਦੀ ਵੱਧਦੀ, ਜਿਸ ਤਰ੍ਹਾਂ ਅਸੀਂ ਜਦੋਂ ਉਹਨਾਂ ਨੂੰ ਸ਼ੁਰੂ 'ਚ ਇਹ ਵੀ ਦੱਸਿਆ ਜਾਵੇ ਕਿ ਜਦੋਂ ਤੁਸੀਂ ਸੜਕਾਂ ਤੇ ਮੂਵ ਕਰਦੇ ਹੋ, ਟ੍ਰੈਫਿਕ ਦੇ ਵਿੱਚ ਚੱਲਦੇ ਹੋ, ਗੱਡੀਆਂ ਚਲਾਉਂਦੇ ਹੋ, ਸਕੂਟਰ ਚਲਾਉਂਦੇ ਹੋ, ਤੇ ਤੁਹਾਨੂੰ ਕਿਸ ਤਰ੍ਹਾਂ ਜਿਹੜੇ ਤੁਹਾਡੇ ਓਲਡ ਪੀਪਲ ਨੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਜੀ, ਬਿਲਕੁਲ।
ਇਹ ਸਾਰਾ ਜਿਹੜਾ ਹੈ ਇਹ ਅਲਟੀਮੇਟਲੀ ਇੱਕ ਐਸੇ ਯੂਥ ਦਾ ਨਿਖਾਰ ਕਰੇਗਾ ਜਿਹੜਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵਧੀਆ ਯੂਥ, ਜਿਹੜਾ ਸਮਾਜ ਨੂੰ ਵੀ ਪਿਆਰ ਕਰਦਾ ਹੋਵੇਗਾ ਔਰ ਦੇਸ਼ ਵਾਸਤੇ ਬਹੁਤ ਹੀ ਮੁੱਲਵਾਨ ਯੂਥ ਜਿਹੜਾ ਉਹ ਬਣ ਸਕਦਾ।
ਜੀ।
ਇਹ ਮੇਰਾ ਆਪਣਾ ਵਿਚਾਰ ਹੈ ਕਿ ਸਕੂਲਾਂ ਕਾਲਜਸ ਦੇ ਵਿੱਚ ਇਸ ਵਿਸ਼ੇ ਤੇ ਹੋਰ ਗੱਲ ਹੋਣ ਦੀ ਕਰਨ ਦੀ ਜ਼ਰੂਰਤ ਹੈ, ਕਿ ਕਿਤੇ ਇਹ ਤਾਂ ਹੋਏ ਕਿ ਸਰਦਾਰ ਭਗਤ ਸ਼ਹੀਦ ਭਗਤ ਸਿੰਘ ਜੀ ਬਾਰੇ, ਰਾਜਗੁਰੂ ਸੁਖਦੇਵ ਬਾਰੇ ਸਿਰਫ ਇਸ ਕਰਕੇ ਚੈਪਟਰ ਜਿਹੜਾ ਉਹ ਯਾਦ ਕਰੇ ਯੂਥ ਕਿ ਜੇ ਮੈਂ ਨਾ ਯਾਦ ਕੀਤਾ ਤਾਂ ਸ਼ਾਇਦ ਮੇਰੇ ਨੰਬਰ ਨਾ ਘੱਟ ਆ ਜਾਣ।
ਜੀ ਜੀ। ਮੈਂ ਇੱਥੇ ਨੰਬਰ ਘੱਟ ਜਾਣਗੇ।
ਨਹੀਂ,
ਜੀ
ਸਿਰਫ ਨੰਬਰਾਂ ਤੱਕ ਇਹ ਸੀਮਤ ਨਹੀਂ ਰਹਿਣਾ ਚਾਹੀਦਾ।
ਜੀ ਜੀ
ਇਹਦੇ ਵਾਸਤੇ ਮੇਰਾ ਖਿਆਲ ਹੈ ਕਿ ਪਰਸਨੈਲਿਟੀ ਡਿਵੈਲਪਮੈਂਟ ਦਾ ਵਿਸ਼ੇ ਲੈ ਲਿਆ ਜਾਏ, ਚਾਹੇ ਇਹਨੂੰ ਕੋਈ ਵੀ ਨਾਮ ਦੇ ਦਿੱਤਾ ਜਾਏ, ਚਾਹੇ ਦੇ ਉਹਦਾ ਇਹਦੇ ਉੱਤੇ ਬਹੁਤ ਅੱਛੇ ਤਰੀਕੇ ਨਾਲ ਕੰਮ ਹੋਣਾ ਚਾਹੀਦਾ ਔਰ ਉਹਦੀ ਵੀ ਜਿਹੜੀ ਵੇਟੇਜ ਆ ਉਹ ਜਿਹੜੀ ਆਪਣੇ ਮਾਰਕਸ ਦੇ ਵਿੱਚ ਜਾਂ ਜਿਸ ਤਰੀਕੇ ਨਾਲ ਵੀ ਦੇ ਸਕਦੇ ਨੇ ਕਾਲਜ ਸਕੂਲ, ਉਹਨੂੰ ਦੇਣੀ ਚਾਹੀਦੀ ਹੈ ਤਾਂ ਕਿ ਪੇਰੈਂਟਸ ਮੋਟੀਵੇਟਡ ਰਹਿਣ ਕਿ ਨਹੀਂ, ਇਹ ਵੀ ਜ਼ਰੂਰੀ ਹੈ।
ਜੀ ਜੀ। ਹੂੰ ਸ਼ਰ ਜੀ, ਜਿਸ ਤਰ੍ਹਾਂ ਦੇ ਇੰਜੀਨੀਅਰ ਸਾਹਿਬ ਨੇ ਦੱਸਿਆ ਕਿ ਜਿਹੜੇ ਰੂਲਸ ਨੇ ਉਹਨਾਂ ਨੂੰ ਜੇ ਆਪਾਂ ਮੰਨਦੇ ਹਾਂ, ਉਹ ਵੀ ਇੱਕ ਤਰ੍ਹਾਂ ਦੀ ਦੇਸ਼ ਭਗਤੀ ਹੈ।
ਬਿਲਕੁਲ ਬਿਲਕੁਲ ਸਰ,
ਇਹ ਜੇ ਆਪਾਂ ਜੇ ਐਡ ਕਰੀਏ ਕਿ ਜਿਹੜੇ ਟ੍ਰੈਫਿਕ ਰੂਲਸ ਨੇ, ਕਿਉਂਕਿ ਬਾਹਰਲੇ ਦੇਸ਼ਾਂ 'ਚ ਅਸੀਂ ਜਾ ਕੇ ਐਡੀ ਵਧੀਆ ਰੂਲ ਦੇਖਦੇ ਹਾਂ
ਸਿੰਪਲ।
ਯਾ
ਟ੍ਰੈਫਿਕ ਦੇ, ਇੱਥੇ ਜੇ ਆਪਾਂ ਨਹੀਂ ਕਰਦੇ ਤੇ ਜੇ ਉਹਨੂੰ ਇੱਥੇ ਸਿੱਖ ਕੇ ਜੇ ਅਸੀਂ ਬਾਹਰ ਜਾ ਕੇ ਚਲੇ ਗਏ ਤੇ ਨੈਚੁਰਲੀ ਸਾਡੀ ਦੇਸ਼ ਭਗਤੀ ਹੋਏਗੀ। ਉਹਨੂੰ ਲੱਗੇਗਾ ਕਿ ਇਹ ਬੰਦਾ ਪੜ੍ਹਿਆ ਲਿਖਿਆ, ਇਹ ਉੱਥੋਂ ਦੇ ਰੂਲਸ ਨੂੰ ਸਮਝਦਾ।
ਬਿਲਕੁਲ।
ਭੱਟੀ ਸਾਹਿਬ, ਮੈਂ ਵਿੱਚ ਟੋਕ ਰਿਹਾ ਤੁਹਾਨੂੰ ਕਿ ਇਹ ਗੱਲ ਕੀਤੀ ਕਿ ਆਪਾਂ ਐਜੂਕੇਸ਼ਨ ਸਿਸਟਮ ਵਿੱਚ ਚੇਂਜ ਲਿਆਈਏ।
ਪਰ ਜੀ ਜੀ
ਦੇਖੋ, ਫਸਟ ਐਜੂਕੇਟਰ ਬੱਚੇ ਦੇ ਪੇਰੈਂਟਸ ਹੁੰਦੇ ਆ, ਠੀਕ ਹੈ।
ਜੀ ਜੀ
ਜੇ ਫਾਦਰ ਆਪਣੇ ਸਕੂਟਰ ਦੇ ਉੱਪਰ ਬੱਚਿਆਂ ਨੂੰ ਬਿਠਾ ਕੇ ਅੱਡੇ ਜੇ ਨੂੰ ਰੈੱਡ ਲਾਈਟ ਜੰਪ ਕਰ ਰਿਹਾ, ਤਾਂ ਉਹ ਉਹਨੂੰ ਉਹ ਗਲਤ ਸੀਖ ਦੇ ਰਿਹਾ।
ਜੀ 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 ਜੀ
ਉਹ ਉਹ ਕਿਸੇ ਕਿਤਾਬ ਚੋਂ ਨਹੀਂ ਅਸੀਂ ਉਹਨੂੰ ਠੀਕ ਕਰ ਸਕਦੇ, ਠੀਕ।
ਜੀ ਜੀ
ਜੇ ਮਦਰ ਉਹਦੀ ਕਾਰ 'ਚ ਬੈਠੀ ਹੋਈ ਹੈ, ਕਾਰ 'ਚ ਜਾ ਰਹੀ ਹੈ, ਉਹ ਚੁੱਕ ਕੇ ਲਿਫਾਫਾ ਬਾਹਰ ਸੁੱਟ ਦਿੰਦੀ ਹੈ ਔਰ ਬੱਚਾ ਉਹ ਮਦਰ ਨੂੰ ਦੇਖ ਰਿਹਾ, ਤਾਂ ਉਹ ਵੀ ਤੁਸੀਂ ਕਾਲਜ ਵਿੱਚ ਆ ਕੇ, ਸਕੂਲ 'ਚ ਆ ਕੇ ਉਸ ਨੂੰ ਠੀਕ ਨਹੀਂ ਕਰ ਸਕਦੇ।
ਜੀ ਜੀ ਹੂੰ ਹੂੰ ਨਹੀਂ ਕਰ ਸਕਦੇ।
ਔਰ ਇਹ ਜਿਹੜੀ ਸਿੱਖਿਆ ਹੈ, ਇਹ ਸ਼ੁਰੂਆਤ ਤੋਂ ਘਰ ਤੋਂ ਹੋਣੀ ਚਾਹੀਦੀ ਹੈ ਕਿ ਜਿਸ ਤਰ੍ਹਾਂ ਇਹਨਾਂ ਨੇ ਗੱਲ ਕੀਤੀ ਕਿ ਅਸੀਂ ਵੀ ਰੂਲ ਵੀ ਫੋਲੋ ਕਰੀਏ, ਉਹ ਵੀ ਦੇਸ਼ ਭਗਤੀ ਹੈ।
ਜੀ ਜੀ
ਅਸੀਂ ਆਪਣੇ ਮੁਲਕ ਨੂੰ ਜਦ ਤੱਕ ਆਪਣਾ ਨਹੀਂ ਸਮਝਾਂਗੇ, ਤਦ ਤੱਕ ਦੇਸ਼ ਭਗਤੀ ਨਹੀਂ ਹੈ।
ਜੀ ਜੀ ਹੂੰ ਹੂੰ
ਤੁਸੀਂ ਇਹ ਦੇਖਿਆ ਹੋਣਾ, ਟ੍ਰੈਫਿਕ ਲਾਈਟ ਤੇ ਤੁਸੀਂ ਗੱਲ ਕੀਤੀ ਕਿ ਲੜਕਾ ਆਂਦਾ ਬਾਈਕ ਤੋਂ, ਹੈਲਮਟ ਪਾਈ ਨਹੀਂ ਹੋਈ, ਫੋਨ ਇੱਥੇ ਕੰਨ ਨੂੰ ਲੱਗਾ ਔਰ ਜੰਪ ਕਰ ਜਾਂਦਾ, ਦੰਦ ਕੱਢੀ ਜਾ ਰਿਹਾ ਨਾਲ ਨਾਲ।
ਜੀ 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 ਮਾਣ ਮਹਿਸੂਸ ਕਰਦਾ
ਮਤਲਬ ਉਹ ਉਹ ਮਾਣ ਮਹਿਸੂਸ ਕਰ ਰਿਹਾ, ਲੇਕਿਨ ਉਹ ਮਾਣ ਦੀ ਗੱਲ ਨਹੀਂ, ਉਹ ਸ਼ਰਮ ਦੀ ਗੱਲ ਹੈ।
ਜੀ, ਸ਼ਰਮ ਦੀ ਗੱਲ ਹੈ।
ਕਿਉਂ? ਕਿਉਂਕਿ ਅਸੀਂ ਜਿਸਲੇ ਰੂਲ ਤੋੜ ਰਹੇ ਹਾਂ ਨਾ, ਅਸੀਂ ਆਪਣੀ ਇੱਕ ਗੁਲਾਮ ਵਾਲੀ ਮਾਨਸਿਕਤਾ ਉਹ ਸ਼ੋਅ ਕਰ ਰਹੇ ਹਾਂ।
ਜੀ ਹੂੰ ਹੂੰ
ਗੁਲਾਮ ਮੇਰੇ ਜਦ ਰੂਲ ਜੇ ਬਣਿਆ ਹੈ, ਉਹ ਮੇਰੇ ਇਕੱਲੇ ਨਹੀਂ, ਸਾਰਿਆਂ ਲਈ ਬਣਿਆ ਹੋਇਆ।
ਜੀ ਜੀ ਜੀ
ਅਸੀਂ ਉਹਨੂੰ ਤੋੜ ਰਹੇ ਹਾਂ ਤੇ ਉਹ ਗੁਲਾਮ ਮਾਨਸਿਕਤਾ ਦੀ ਨਿਸ਼ਾਨੀ ਹੈ ਸਾਡੀ।
ਹੂੰ ਹੂੰ ਹੂੰ
ਅਸੀਂ ਜਦ ਤੱਕ ਉਹਨੂੰ ਨਹੀਂ ਨਿਕਲ ਕੇ ਆਵਾਂਗੇ, ਅਸੀਂ ਦੇਸ਼ ਭਗਤੀ ਪ੍ਰੋਪਰ ਨਹੀਂ ਕਰ ਸਕਦੇ।
ਜੀ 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 ਜੀ
ਜਿੱਦਾਂ ਇਹਨਾਂ ਨੇ ਕਿਹਾ ਇਨਫਰਾਸਟ੍ਰਕਚਰ ਨੂੰ ਨੁਕਸਾਨ ਨਾ ਹੋਵੇ, ਬੱਚੇ ਅਕਸਰ ਕਲਾਸਾਂ ਦੇ ਪੱਖੇ ਖਿੱਚ ਜਾਂਦੇ ਆ ਜਾਂ ਬੱਸਾਂ ਦੇ ਸ਼ੀਸ਼ੇ ਤੋੜ ਦਿੱਤੇ, ਉਹ ਅਸੀਂ ਆਪਣੇ ਮੁਲਕ ਨੂੰ ਆਪਣਾ ਨਹੀਂ ਸਮਝਦੇ।
ਜੀ ਹੂੰ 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 ਜੀ ਜੀ ਹੂੰ ਹੂੰ ਹੂੰ
ਅਲਟੀਮੇਟਲੀ ਨੁਕਸਾਨ ਤੇ ਆਪਣਾ ਹੀ ਹੋਣਾ ਨਾ। ਜੇ ਅਸੀਂ ਇਹ ਸਭ ਚੀਜ਼ਾਂ ਘਰੋਂ ਹੀ ਸਿਖਾ ਕੇ ਭੇਜੀਏ ਬੱਚਿਆਂ ਨੂੰ, ਪੇਰੈਂਟਸ ਦੇ ਲੈਵਲ ਤੇ ਸਿਖਾ ਕੇ ਭੇਜੀਏ, ਇਹ ਕੁਝ ਨਹੀਂ ਹੋਏਗਾ।
ਜੀ
ਮੇਰਾ ਇੱਕ ਦੋਸਤ ਪਿੱਛੇ ਜੇ ਜਾਪਾਨ ਤੋਂ ਆਇਆ, ਉਹ ਦੱਸ ਰਿਹਾ ਸੀ, ਕਹਿੰਦੇ ਮੈਂ ਪੂਰਾ ਦਿਨ ਬਹੁਤ ਬਿਜ਼ੀ ਰਿਹਾ ਤੇ ਸ਼ਾਮ ਨੂੰ ਮੈਂ ਟ੍ਰੇਨ 'ਚ ਬੈਠਾ, ਲੋਕਲ 'ਚ, ਨੀਂਦ ਆ ਗਈ।
ਜੀ
ਮਤਲਬ ਸੁਭਾਵੀ ਤੌਰ ਤੇ ਸਾਹਮਣੇ ਵਾਲੀ ਚੇਅਰ ਤੇ ਮੇਰੀ ਲੱਤਾਂ ਆ ਗਈਆਂ ਸਾਹਮਣੇ ਪਾਸੇ, ਤੇ ਕਹਿੰਦਾ ਮੈਂ ਜਦ ਥੋੜੀ ਦੇਰ ਮੈਂ ਲੱਗਿਆ ਕਿ ਮੇਰੀ ਲੱਤਾਂ ਕੋਈ ਛੇੜ ਰਿਹਾ, ਇੱਕਦਮ ਉੱਠਿਆ ਤੇ ਸਾਹਮਣੇ ਇੱਕ ਯੰਗ ਲੜਕੀ ਬੈਠੀ, ਉਹ ਮੇਰੇ ਲੱਤਾਂ ਦੇ ਨੀਚੇ ਅਖਬਾਰ ਰੱਖ ਰਹੀ ਸੀ।
ਹੂੰ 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 ਓਕੇ।
ਤੇ ਮੈਂ ਉਹਨੂੰ ਪੁੱਛਿਆ ਕਿ ਬਈ what happened? ਤੇ ਸ਼ੀ ਨਿਊ ਇੰਗਲਿਸ਼, ਕਹਿੰਦਾ ਕਿ ਕੁਛ ਨਹੀਂ, ਸਲੀਪ ਔਨ। ਫਿਰ ਵੀ ਤੁਸੀਂ ਕੀ ਕਰ ਰਹੇ ਸੀਗੇ?
ਹੂੰ
ਉਹ ਕਹਿੰਦੀ ਕਿ ਤੁਸੀਂ ਸਾਡੀ ਨੈਸ਼ਨਲ ਪ੍ਰਾਪਰਟੀ ਨੂੰ ਖਰਾਬ ਕਰ ਰਹੇ ਸੀ, ਨੈਸ਼ਨਲ ਪ੍ਰਾਪਰਟੀ ਖਰਾਬ ਕਰ ਰਹੇ ਸੀ।
ਖਰਾਬ ਕਰ ਰਹੇ ਸੀ।
ਤੇ ਕਹਿੰਦੇ ਤੁਸੀਂ ਮੈਨੂੰ ਉਠਾ ਦੇਣਾ ਸੀਗਾ। ਕਹਿੰਦੇ ਨਹੀਂ, ਤੁਸੀਂ ਸਾਡੇ ਗੈਸਟ ਹੋ।
ਹੂੰ ਹੂੰ ਗੈਸਟ ਹੋ।
ਮਤਲਬ ਇਹ ਦੋਨੋਂ ਪਾਸੇ ਇਹ ਜਜ਼ਬਾ ਜਦ ਤੱਕ ਨਹੀਂ ਆਏਗਾ, ਸਾਨੂੰ ਆਪਣੇ ਦੇਸ਼ ਦੇ ਪ੍ਰਤੀ ਮਾਣ ਨਹੀਂ ਆਏਗਾ।
ਦੋਨੋਂ ਪਾਸੇ। ਇਹ ਇਹ ਹੈ ਅਸਲੀ ਦੇਸ਼ ਭਗਤੀ।
ਇਹ ਦੇਸ਼ ਭਗਤੀ ਹੈ। ਔਰ ਅਸੀਂ ਸਿਰਫ Facebook ਤੇ ਜਾਂ ਇੰਸਟਾਗ੍ਰਾਮ ਦੇ ਉੱਪਰ ਅਸੀਂ ਆਪਣੇ ਝੰਡੇ ਪੋਸਟ ਕਰ ਦੇਣਾ, ਮੈਨੂੰ ਨਹੀਂ ਲੱਗਦਾ ਕਿ ਦੇਸ਼ ਭਗਤੀ ਹੈ।
ਹੂੰ ਹੂੰ
ਕਿ ਜੇ ਅਸੀਂ ਆਪਣੇ ਦੇਸ਼ ਦੇ ਸਾਰੇ ਰੂਲਸ ਫੋਲੋ ਕਰ ਰਹੇ ਹਾਂ, ਜਿਸ ਲਈ ਕਿਸੇ ਨੂੰ ਜ਼ਰੂਰਤ ਹੈ, ਜਿਵੇਂ ਇਹਨਾਂ ਨੇ ਕਿਹਾ ਕਿ ਬਜ਼ੁਰਗਾਂ ਦੀ ਕੋਈ ਹੈਲਪ ਚਾਹੀਦੀ ਹੈ, ਕਿਸੇ ਨੂੰ ਕੁਝ ਚਾਹੀਦਾ, ਜੇ ਅਸੀਂ ਉਹ ਕੰਮ ਕਰ ਰਹੇ ਹਾਂ, ਅਸੀਂ ਆਪਣਾ ਜੋ ਸਾਨੂੰ ਟਾਸਕ ਦਿੱਤਾ ਗਿਆ ਪੜ੍ਹਾਈ ਦਾ, ਪੜ੍ਹਾਈ ਦਿੱਤੀ ਗਈ ਲੜਕਿਆਂ ਨੂੰ ਪੜ੍ਹਨ ਨੂੰ, ਲੜਕੀਆਂ ਨੂੰ ਪੜ੍ਹਨ ਨੂੰ ਪੜ੍ਹਾਈ ਦਿੱਤੀ ਗਈ, ਜੇ ਅਸੀਂ ਉਹਨੂੰ ਪ੍ਰੋਪਰਲੀ ਕਰ ਰਹੇ ਹਾਂ, ਆਪਣੇ ਜੇ ਕਰੀਅਰ 'ਚ ਆ ਗਏ ਹਾਂ ਤੇ ਕਰੀਅਰ 'ਚ ਫੇਥਫੁਲੀ ਕੰਮ ਕਰ ਰਹੇ ਹਾਂ, ਤਾਂ ਸਮਝੋ ਕਿ ਅਸੀਂ ਦੇਸ਼ ਭਗਤ ਹਾਂ।
ਜੀ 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 ਜੀ
ਇਸ ਕਰਕੇ ਉਹ ਇੱਕ ਜਜ਼ਬਾ ਆਉਣਾ ਜ਼ਰੂਰੀ ਹੈ ਕਿ ਜਾਪਾਨ ਦੇ ਵਿੱਚ ਕਹਿੰਦੇ ਨੇ ਕਿ ਵੀ ਉਹ ਹੜਤਾਲ ਨਹੀਂ ਕਰਦੇ।
ਹੂੰ ਹੂੰ ਹੂੰ
ਜੇ ਜੁੱਤਿਆਂ ਦੀ ਫੈਕਟਰੀ 'ਚ ਹੜਤਾਲ ਹੈਗੀ ਆ ਤੇ ਉਹ ਰਾਈਟ ਬਣਾਈ ਜਾਣਗੇ ਜੁੱਤਾ ਕਿ ਕੰਪਨੀ ਵੇਚ ਨਾ ਸਕੇਗੀ, ਪ੍ਰੋਡਕਸ਼ਨ 'ਚ ਨੁਕਸਾਨ ਨਹੀਂ ਆਏਗਾ।
ਜੀ ਜੀ ਹੂੰ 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 ਜੀ ਜੀ ਜੀ
ਸੋ ਕੁਝ ਐਸੀ ਅਸੀਂ ਜੇ ਦੇਸ਼ ਭਗਤੀ ਦੀ ਭਾਵਨਾ ਜੇ ਭਰ ਸਕੀਏ ਆਉਣ ਵਾਲੇ ਸਮੇਂ ਦੇ ਵਿੱਚ, ਤੇ ਇੰਡੀਆ ਦਾ ਕੋਈ ਮੈਚ ਨਹੀਂ।
ਜੀ ਜੀ ਜੀ
ਨੱਬੇ ਕਰੋੜ ਦੇ ਕਰੀਬ ਅਸੀਂ ਬਿਲੋ ਪੈਂਤੀ ਹੈਗੇ ਹਾਂ,
ਬਿਲਕੁਲ, ਬਹੁਤ।
ਜੀ ਜੀ ਜੀ
ਬਿਲੋ ਪੈਂਤੀ ਨੱਬੇ ਕਰੋੜ ਆ। ਯੂਰਪ ਦੀ ਪਾਪੂਲੇਸ਼ਨ ਸ਼ਾਇਦ ਇਹਦੇ ਆਸ-ਪਾਸ ਹੋਏਗੀ ਪੂਰੇ ਯੂਰਪ ਦੀ, ਔਰ ਉਹ ਨੱਬੇ ਕਰੋੜ ਬੜੇ ਸਕਸ਼ਮ ਲੋਕ ਨੇ।
ਹੂੰ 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 ਹੂੰ
ਅਸੀਂ ਪੂਰਾ ਟੈਕਨੋਲੋਜੀਕਲ ਕ੍ਰਾਂਤੀ ਲਿਆਂਦੀ ਪੂਰੀ ਦੁਨੀਆ ਦੇ ਵਿੱਚ, ਸੌਫਟਵੇਅਰ ਦੇ ਵਿੱਚ ਇੰਡੀਆ ਦਾ ਕੋਈ ਮੈਚ ਨਹੀਂ।
ਜੀ ਜੀ ਜੀ
ਤੇ ਇਹਦਾ ਮਤਲਬ ਕੀ ਹੈ ਕਿ ਅਸੀਂ ਉਹ ਸਭ ਚੀਜ਼ਾਂ ਦੇ ਉੱਪਰ ਹਾਵੀ ਸੱਚਮੁੱਚ ਹੋ ਸਕਦੇ ਹਾਂ। ਜੋ ਸਾਡੇ ਪ੍ਰਾਈਮ ਮਿਨਿਸਟਰ ਕਹਿੰਦੇ ਨੇ ਕਿ ਅਸੀਂ ਵਿਸ਼ਵ ਗੁਰੂ ਬਣ ਸਕਦੇ ਹਾਂ, ਲੇਕਿਨ ਉਹ ਸਾਨੂੰ ਉਠਾਉਣਾ ਪੈਣਾ ਥੋੜ੍ਹੇ ਜਿਹੇ ਬੰਦਿਆਂ ਨੂੰ।
ਜੀ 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 ਉਠਾਉਣਾ ਪੈਣਾ।
ਮੈਂ
ਰਿਸ਼ੀ ਜੀ, ਅੱਜ ਕੱਲ੍ਹ ਜਿਹੜੇ ਹਾਲਾਤ ਚੱਲ ਰਹੇ ਆ ਸਰਹੱਦ ਤੇ, ਸਾਡੀ ਜਲ ਸੈਨਾ, ਥਲ ਸੈਨਾ, ਹਵਾਈ ਸੈਨਾ ਪੂਰੇ ਜੋਸ਼ੋ ਖਰੋਸ਼ ਨਾਲ ਲੱਗੀ ਹੋਈ, ਉਹ 'ਚ ਸਾਰੇ ਨੌਜਵਾਨ ਨੇ, ਠੀਕ ਹੈ ਜੀ।
ਜੀ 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 ਜੀ
ਪਰ ਉਹਨਾਂ ਤੋਂ ਇਲਾਵਾ ਜਿਹੜੇ ਅਸੀਂ ਆ, ਜਿਹੜੇ ਸਿਵਲੀਅਨ ਆ, ਸਾਡੇ ਨੌਜਵਾਨਾਂ ਦਾ ਉਹ 'ਚ ਕੀ ਫਰਜ਼ ਹੈ, ਅਸੀਂ ਕਿਸ ਤਰ੍ਹਾਂ ਆਪਣੀ ਦੇਸ਼ ਭਗਤੀ ਦੀ ਭਾਵਨਾ ਪ੍ਰਗਟ ਕਰ ਸਕਦੇ ਹਾਂ?
ਜੀ ਜੀ ਕਹਿੰਦੇ ਕਿ ਫੌਜਾਂ ਜਿਹੜੀਆਂ ਨੇ ਉਸੇ ਦੇਸ਼ ਦੀਆਂ ਹੀ ਲੜਾਈ ਜਿੱਤਦੀਆਂ ਨੇ ਜਿਹਦੇ ਬਸ਼ਿੰਦੇ ਜਿਹੜੇ ਦੇਸ਼ ਦੇ ਨੇ, ਉਹਨਾਂ ਦੇ ਨਾਲ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ।
ਜੀ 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 ਜੀ
ਜਿਹੜੇ ਸਾਡੇ ਜਵਾਨ ਨੇ ਉਹ as as per duty norms ਦੇ ਹਿਸਾਬ ਨਾਲ ਦੇਸ਼ ਦੇ ਉੱਤੇ ਖੜੇ ਨੇ, ਆਪਣਾ ਸੀਨਾ ਤਾੜ ਕੇ ਖੜੇ ਨੇ, ਦੇਸ਼ ਵਾਸਤੇ ਹਰ ਕੁਰਬਾਨੀ ਦੇਣ ਲਈ ਤਿਆਰ ਨੇ ਔਰ ਦੇ ਵੀ ਰਹੇ ਨੇ।
ਜੀ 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 ਜੀ
ਜਿਹੜਾ ਸਾਡਾ ਪਿੱਛੇ ਉਹ ਬਾਰਡਰ ਸੰਭਾਲ ਰਹੇ ਨੇ, ਦੁਸ਼ਮਣ ਨੂੰ ਸੰਭਾਲ ਰਹੇ ਨੇ, ਤੇ ਉਸ ਤੋਂ ਉਹਨਾਂ ਦੀ ਐਬਸੈਂਸ ਦੇ ਵਿੱਚ ਅਸੀਂ ਦੇਸ਼ ਨੂੰ ਸੰਭਾਲਣਾ।
ਜੀ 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 ਦੇਸ਼ ਨੂੰ ਪਾਲਣਾ।
ਦੇਸ਼ ਨੂੰ ਸੰਭਾਲਣ ਦੇ ਵਿੱਚ ਤਾਂ ਬਹੁਤ ਕੁਝ ਆਉਂਦਾ ਜੀ, ਕਿ ਜਦੋਂ ਮੰਨ ਲਓ ਲੜਾਈ ਲੱਗਦੀ ਹੈ, ਸਪੋਜ਼ ਕਰੋ ਜੇ ਕੰਮਕਾਰ ਬੰਦ ਹੋ ਜਾਂਦੇ ਨੇ, ਜਿਹੜੇ ਲੋਕ ਕੁਝ ਸਾਡੇ ਡੇਲੀ ਵਰਕਰਸ ਨੇ ਉਹਨਾਂ ਨੂੰ ਕੰਮ ਨਹੀਂ ਮਿਲਦਾ, ਮੰਨ ਲਓ ਉਹਨਾਂ ਨੂੰ ਕੋਈ ਦਿੱਕਤਾਂ ਆ ਰਹੀਆਂ ਨੇ, ਤੇ ਅਸੀਂ ਉਹਨਾਂ ਨੂੰ ਆਊਟਰੀਚ ਕਰੀਏ ਕਿ ਜਾ ਕੇ ਉਹਨਾਂ ਦੀ ਜੋ ਵੀ ਉਹਨਾਂ ਦੀ ਮਦਦ ਆ ਉਹਨਾਂ ਦੀ ਕਰਨ ਦੀ ਕੋਸ਼ਿਸ਼ ਕਰੀਏ।
ਜੀ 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 ਜੀ
ਕੋਈ ਬਿਮਾਰ ਆ ਉਸ ਸਿਚੁਏਸ਼ਨ ਦੇ ਵਿੱਚ, ਔਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਜਿਹੜੀ ਹੈ ਉਹਦੇ ਨਾਲ ਸਾਡਾ ਰਾਬਤਾ ਜਿਹੜਾ ਕਾਇਮ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ, ਸਾਡੀਆਂ ਯੂਥ ਬਾਡੀਜ਼ ਜਿੰਨੀਆਂ ਵੀ ਹੈਗੀਆਂ ਨੇ, ਕਿ ਜੋ ਉਹਨਾਂ ਦੀਆਂ ਡਾਇਰੈਕਸ਼ਨਸ ਹੈਗੀਆਂ ਨੇ, ਜਿੱਥੇ ਉਹ ਹੈਲਪ ਉਹਨਾਂ ਨੂੰ ਸਾਡੀ ਚਾਹੀਦੀ ਹੈ।
ਜੀ ਜੀ ਜੀ
ਔਰ ਜਿਸ ਤਰ੍ਹਾਂ ਸਭ ਤੋਂ ਵੱਡਾ ਯੂਥ ਕਿੱਥੇ ਕੰਟਰੀਬਿਊਟ ਕਰ ਸਕਦਾ, ਕਿਸੇ ਵੇਲੇ ਐਸੀਆਂ ਕੈਜੁਅਲਟੀਜ਼ ਦੇ ਵਿੱਚ ਬਹੁਤ ਸਾਰੇ ਬਲੱਡ ਦੀ ਲੋੜ ਪੈ ਸਕਦੀ ਹੈ, ਔਰ ਉਹਨਾਂ ਨੂੰ ਤਿਆਰ ਰਹਿਣਾ ਚਾਹੀਦਾ।
ਬਲੱਡ ਦੀ ਲੋੜ ਪੈਂਦੀ ਹੈ।
ਇਸ ਵੇਲੇ ਯੂਥ ਨੂੰ ਜਿਹੜੇ ਆਪਣੀਆਂ ਲਿਸਟਾਂ ਤਿਆਰ ਰੱਖਣੀਆਂ ਚਾਹੀਦੀਆਂ ਨੇ, ਇੱਕ ਆਵਾਜ਼ ਦੇ ਉੱਤੇ ਆਪਣੇ ਦੇਸ਼ ਦੇ ਸ਼ਹੀਦ ਜਿਹੜੇ ਲੋਕ ਹੋ ਰਹੇ ਨੇ ਜਾਂ ਜ਼ਖਮੀ ਹੋ ਰਹੇ ਨੇ, ਉਹਨਾਂ ਵਾਸਤੇ ਸਾਨੂੰ ਜੇ ਖੂਨ ਦੇਣ ਦੀ ਲੋੜ ਪੈਂਦੀ ਹੈ ਤਾਂ ਇੱਕ ਮੰਗਣ ਦੇ ਉੱਤੇ ਸੌ ਬੰਦਾ ਜਿਹੜਾ ਅੱਗੇ ਲਾਈਨ 'ਚ ਖੜਾ ਹੋਣਾ ਚਾਹੀਦਾ।
ਜੀ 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 ਜੀ
ਔਰ ਹਰ ਖੇਤਰ ਦੇ ਵਿੱਚ ਜਿਹੜਾ ਬਾਕੀ ਵੀ ਸਾਡਾ ਸਿਸਟਮ ਹੈ, ਜਿੰਨਾ ਵੀ ਸਾਡਾ ਸਮਾਜਿਕ ਢਾਂਚਾ ਹੈ, ਉਹਦੇ ਵਿੱਚ ਸਾਨੂੰ ਧਿਆਨ ਰੱਖਣਾ ਚਾਹੀਦਾ ਕਿ ਸਾਡੇ ਕਿਸੇ ਵੀ ਦੇਸ਼ ਦਾ ਜਿਹੜਾ ਲੋਕ ਨੇ ਉਹਨਾਂ ਨੂੰ ਕਿਤੇ ਜਿੱਥੇ ਕੋਈ ਕਮੀ ਮਹਿਸੂਸ ਹੋ ਰਹੀ ਹੈ, ਉੱਥੇ ਨੌਜਵਾਨਾਂ ਨੂੰ ਵੱਧ ਚੜ੍ਹ ਕੇ ਉਹਨਾਂ ਦੀ ਹੈਲਪ ਕਰਨੀ ਚਾਹੀਦੀ ਹੈ ਉਹਨਾਂ ਦੇ ਨਾਲ, ਤਾਂ ਕਿ ਸਾਡਾ ਦੇਸ਼ ਅੰਦਰੋਂ ਸੁਰੱਖਿਅਤ ਰਹੇ।
ਜੀ ਜੀ
ਔਰ ਚੁਕੰਨੇ ਵੀ ਰਹਿਣਾ ਚਾਹੀਦਾ।
ਜੀ
ਦੇਸ਼ ਦੇ ਨੌਜਵਾਨ ਜਿਹੜੇ ਖਾਸ ਤੌਰ ਤੇ ਵੀਹ, ਇੱਕੀ, ਬਾਈ ਤੇ ਇਸ ਯੁਵਾ ਨੇ, ਉਹਨਾਂ ਨੂੰ ਮੈਂ ਕਹਿੰਦਾ ਕਿ ਕਮੇਟੀਆਂ ਬਣਾ ਕੇ, ਕਿਉਂਕਿ ਇਹਨਾਂ ਇਸੇ ਟਾਈਮ ਦੇ ਵਿੱਚ
ਜੀ ਜੀ
ਹੂੰ
ਦੁਸ਼ਮਣ ਜਿਹੜਾ ਬਹੁਤ ਸਾਰੇ ਜਸੂਸ ਔਰ ਬਹੁਤ ਸਾਰੇ ਜਿਹੜੇ ਐਸੇ ਲੋਕਾਂ ਨੂੰ ਵੀ ਭੇਜਦਾ ਤੁਹਾਡੇ ਮੁਲਕ ਦੇ ਵਿੱਚ, ਉਹਨਾਂ ਨੂੰ ਚੁਕੰਨੇ ਰਹਿਣਾ ਚਾਹੀਦਾ ਕਿ ਮੂਵਮੈਂਟ ਦੇ ਉੱਤੇ ਵਾਚ ਰੱਖਣ।
ਜੀ ਜੀ ਜੀ
ਐਸੇ ਜਿਹੜੇ ਕੋਈ ਸ਼ੱਕੀ ਲੋਕ ਨੇ, ਜਿਹੜੇ ਕੋਈ ਐਂਟੀ ਨੈਸ਼ਨਲ ਐਕਟੀਵਿਟੀਜ਼ ਦੇ ਲੱਗੇ ਉਹਨਾਂ ਨੂੰ ਕਿ ਇਹ ਕਰ ਰਹੇ ਨੇ, ਜਿਹੜੀਆਂ ਕਿ ਇਸ ਟਾਈਮ ਦੇ ਉੱਤੇ ਕਿਸੇ ਨੂੰ ਕੋਈ ਗਲਤ ਮਿਸਗਾਈਡ ਕਰ ਰਹੇ ਨੇ, ਕੋਈ ਬੋਲ ਰਹੇ
ਜੀ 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 ਜੀ
ਮਿਸ ਇਨਫੋਰਮੇਸ਼ਨ, ਹੂੰ
ਨੇ, ਕੋਈ ਗਲਤ ਭਾਸ਼ਣ ਦੇ ਰਹੇ ਨੇ, ਉਹਨਾਂ ਦਾ ਧਿਆਨ ਰੱਖਣਾ ਯੂਥ ਦਾ ਜਿਹੜਾ ਚੁਕੰਨੇ ਯੂਥ ਦੀ ਇੱਕ ਨਿਸ਼ਾਨੀ ਹੈ।
ਮਿਸ ਇਨਫੋਰਮੇਸ਼ਨ,
ਜੀ ਜੀ
ਔਰ ਮਿਸ ਇਨਫੋਰਮੇਸ਼ਨ ਨੂੰ ਰੋਕਣਾ, ਔਰ ਮਿਸ ਇਨਫੋਰਮੇਸ਼ਨ ਜੇ ਫੈਲ ਰਹੀ ਹੈ ਤੇ ਉਹ ਤਾਂ ਹੀ ਹੋ ਸਕਦਾ, ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਇਹ ਚੀਜ਼ਾਂ ਤਾਂ ਹੀ ਹੋ ਸਕਦੀਆਂ ਨੇ ਕਿ ਜੇ ਸਾਡਾ ਯੂਥ
ਡਿਸਇਨਫੋਰਮੇਸ਼ਨ। ਹਾਂ,
ਜੀ
ਸ਼ੁਰੂ ਤੋਂ ਇਹਨਾਂ ਚੀਜ਼ਾਂ ਦੇ ਲਈ ਅਵੇਅਰ ਆ।
ਜੀ ਜੀ
ਇਹਨਾਂ ਚੀਜ਼ਾਂ ਦੀ ਅਵੇਅਰਨੈਸ ਵਾਸਤੇ ਮੈਂ ਦੱਸਿਆ ਕਿ ਛੋਟੀਆਂ ਗੱਲਾਂ ਤੋਂ ਲੈ ਕੇ ਹੀ ਇਹ ਸਾਰੀਆਂ ਗੱਲਾਂ ਬਣਨੀਆਂ ਨੇ।
ਜੀ ਜੀ
ਹੁਣ ਜੰਗ ਦੀ ਗੱਲ ਇਸ, ਮੈਂ ਜੰਗ ਤੇ ਨਹੀਂ ਕਹਾਂਗਾ, ਜੋ ਕਸ਼ਮਕਸ਼ ਚੱਲ ਰਹੀ ਹੈ ਇਸ ਵੇਲੇ, ਇਹਦੇ ਰਿਗਾਰਡਿੰਗ ਤੁਸੀਂ ਗੱਲ ਕੀਤੀ ਤੇ ਉਹਦੇ ਵਿੱਚ ਵੀ ਉਹਨਾਂ ਦਾ ਬਹੁਤ ਵੱਡਾ ਇੱਕ ਰੋਲ ਰਹੇਗਾ।
ਜੀ
ਯੂਥ ਜਿਹੜਾ ਹੈ ਇਸ ਵੇਲੇ ਬਹੁਤ ਮਹੱਤਵਪੂਰਨ।
ਜੀ। ਰਿਸ਼ੀ ਜੀ ਨੇ ਜਿੰਨੀਆਂ ਗੱਲਾਂ ਕਹੀਆਂ ਨੇ, ਉਹਨਾਂ 'ਚ ਮੈਨੂੰ ਸਭ ਤੋਂ ਜਿਹੜੀ ਜ਼ਰੂਰੀ ਲੱਗੀ ਹੈ, ਸਭ ਤੋਂ ਇੰਪੋਰਟੈਂਟ ਲੱਗੀ ਹੈ, ਉਹ ਹੈ ਜੀ ਖੂਨਦਾਨ।
ਜੀ
ਹੂੰ
ਸਾਡੇ ਜਦੋਂ ਨਾਰਮਲ ਸਮਿਆਂ 'ਚ ਖੂਨਦਾਨ ਕੈਂਪ ਲੱਗਦੇ ਆ, ਬਹੁਤ ਸਾਰੀਆਂ ਸੰਸਥਾਵਾਂ ਨੇ, ਮੈਂ ਇਸ ਮਾਧਿਅਮ ਰਾਹੀਂ ਉਹਨਾਂ ਨੂੰ ਵੀ ਅਪੀਲ ਕਰਾਂਗਾ ਕਿ ਉਹ ਜ਼ਰੂਰ ਇਸ ਪਾਸੇ ਵੱਲ ਧਿਆਨ ਦੇਣ, ਖੂਨ ਵੱਧ ਤੋਂ ਵੱਧ ਇਕੱਠਾ ਕਰਨ, ਤਾਂ ਕਿ ਅਸੀਂ ਚਾਹੁੰਦੇ ਹਾਂ ਕਿ ਲੋੜ ਨਾ ਪਵੇ, ਜੇ ਕਿਤੇ ਪਵੇ ਤਾਂ ਸਾਡੇ ਖੂਨ ਨੂੰ ਘੱਟੋ ਖੂਨ ਵੱਲ
ਜੀ ਬਿਲਕੁਲ ਬਿਲਕੁਲ।
ਮਿਲਟਰੀ ਹਸਪੀਟਲ ਜਲੰਧਰ ਕੈਂਟ ਨੇ ਵੈਸੇ ਅਪੀਲ ਜਾਰੀ ਕਰ ਦਿੱਤੀ ਹੈ ਕਿ ਜੇ ਤੁਸੀਂ ਖੂਨ ਦੇਣਾ ਚਾਹੁੰਦੇ ਹੋ ਤਾਂ ਮਿਲਟਰੀ ਹਸਪੀਟਲ ਜਲੰਧਰ ਕੈਂਟ ਦੇ ਵਿੱਚ ਦਿੱਤਾ ਜਾ ਸਕਦਾ, ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰਤ ਪਹਿਲੇ ਉੱਥੇ ਹੀ ਪਏਗੀ।
ਕੋਈ ਪ੍ਰੋਬਲਮ ਨਾ ਹੋਵੇ। ਜੀ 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 ਜੀ
ਤੇ ਇਹ ਇੱਕ ਇਸ ਤੋਂ ਵੱਡੀ ਦੇਸ਼ ਭਗਤੀ ਦੀ ਭਾਵਨਾ ਕੋਈ ਨਹੀਂ ਹੋਏਗੀ ਜੇ ਅਸੀਂ ਆਪਣਾ ਖੂਨਦਾਨ ਕਰ ਸਕੀਏ, ਕਿਉਂਕਿ ਖੂਨ ਬਹਾਨ ਦੀ ਬਜਾਏ ਖੂਨਦਾਨ ਕਰਨਾ ਜ਼ਿਆਦਾ ਜ਼ਰੂਰੀ ਹੈ।
ਨਹੀਂ ਹੋ ਸਕਦੀ। ਹੂੰ ਹੂੰ ਜੀ ਜੀ ਖੂਨਦਾਨ ਕਰੀਏ। ਜੀ ਜੀ
ਤਾਂ
ਇਹ ਇਸ ਵਿਸ਼ੇ ਦੇ ਤਰ੍ਹਾਂ ਤੁਸੀਂ ਗੱਲ ਚੱਲ ਰਹੀ ਆ, ਮੈਂ ਤੁਹਾਨੂੰ ਦੱਸਿਆ ਕਿ ਬਹੁਤ ਸਾਰੇ ਵਿਸ਼ੇ ਨੇ ਜਿਹੜੇ ਕਿ ਦੇਸ਼ ਭਗਤੀ ਦੇ ਵਿੱਚ ਹੀ ਮੈਂ ਉਹਨਾਂ ਨੂੰ ਕੰਸੀਡਰ
ਜੀ
ਗਿਣ ਗਿਣਿਆ ਜਾਂਦਾ ਜੀ,
ਕਰਦਾ।
ਜੀ
ਅੱਜ ਐਨਵਾਇਰਮੈਂਟ ਸਾਡੀ ਇੰਨੀ ਖਰਾਬ ਹੋ ਰਹੀ ਆ, ਚਾਰ ਚੁਫੇਰੇ ਪੋਲਿਊਸ਼ਨ ਦੇ ਨਾਲ ਸਾਡਾ ਦਮ ਘੁੱਟ ਰਿਹਾ, ਔਰ ਇਹੀ ਗੱਲ ਆ ਕਿ ਜੇ ਅਸੀਂ ਪਰਸਨੈਲਿਟੀ ਡਿਵੈਲਪਮੈਂਟ ਦੇ ਵਿੱਚ ਸ਼ੁਰੂ ਤੋਂ ਹੀ ਉਹਨਾਂ ਦੇ ਜਿਹੜਾ ਕਿਰਦਾਰ ਹੈ ਸਾਡੇ ਨੌਜਵਾਨ ਦਾ, ਜਿਹੜਾ ਪੜ੍ਹਦਿਆਂ ਪੜ੍ਹਦਿਆਂ ਹੀ ਜੇ ਉਹਨਾਂ ਦੇ ਮਨ 'ਚ ਇਹ ਭਾਵਨਾ ਪੈਦਾ ਕਰ ਦਿੱਤੀ ਜਾਵੇ ਕਿ ਪੋਲਿਊਸ਼ਨ ਨੂੰ ਬਚਾਉਣਾ ਓਨਾ ਹੀ ਜ਼ਰੂਰੀ ਹੈ ਜਿੰਨਾ ਕਿ ਕਿਸੇ ਆਦਮੀ ਦੀ ਜ਼ਿੰਦਗੀ ਬਚਾਉਣਾ
ਜੀ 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 ਜੀ
ਦੇਸ਼
ਜੀ ਜੀ
ਔਰ ਦੇਸ਼ ਦੀ ਸਰਹੱਦ ਨੂੰ ਬਚਾਉਣਾ, ਇਹ ਇੰਨੇ ਕੁ ਮਹੱਤਵਪੂਰਨ ਚੀਜ਼ਾਂ ਨੇ ਸਾਰੀਆਂ।
ਦੀ ਸਰਹੱਦ ਨੂੰ ਬਚਾਉਣਾ
ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਯੂਥ ਨੂੰ ਅਵੇਅਰ ਕਰਨਾ ਪਹਿਲਾਂ ਤਾਂ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਮਾਤਾ ਪਿਤਾ ਤੋਂ ਆਉਂਦੀ ਹੈ, ਠੀਕ ਹੈ ਮਾਤਾ ਪਿਤਾ ਤੋਂ ਆਉਂਦੀ ਹੈ, ਪਰ ਜਿਹੜਾ ਸਾਡਾ ਕਾਲਜ ਸਕੂਲ ਜਿਹਦੇ ਵਿੱਚ ਉਹ ਯੂਥ ਉਸ ਵੇਲੇ ਪੜ੍ਹ ਰਿਹਾ ਹੁੰਦਾ, ਜਿੱਥੇ ਕਿ ਉਹਦੇ ਅਧਿਆਪਕ ਜਿਹੜੇ ਨੇ, ਅਧਿਆਪਕ ਤਾਂ ਕਹਿੰਦੇ, ਅਧਿਆਪਕ ਬਾਰੇ ਇਹ ਕਿਹਾ ਗਿਆ ਕਿ ਅਧਿਆਪਕ ਤਾਂ ਇੱਕ ਤੇ ਚੀਜ਼ ਹੁੰਦੀ ਹੈ ਕਿ ਦੁਨੀਆ 'ਚ ਹੋ ਰਹੀ ਹੈ, ਅਧਿਆਪਕ ਉਹ ਕਰ ਸਕਦਾ ਜੋ ਉਹ ਸੋਚਦਾ ਵੀ ਇੱਦਾਂ ਹੋ
ਜੀ ਜੀ ਹੂੰ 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 ਜੀ
ਜੋ ਹੋ ਸਕਦਾ
ਸਕਦਾ।
ਜੀ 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 ਜੀ
ਸੋ ਇਹ ਅਧਿਆਪਕ ਕਿਉਂ ਸੋਚ ਸਕਦਾ? ਕਿਉਂਕਿ ਉਹਦੇ ਸਾਹਮਣੇ ਜਿਹੜਾ ਇੱਕ ਐਸਾ ਵਰਗ ਬੈਠਾ ਹੁੰਦਾ ਜਿਹੜਾ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਹਦੇ ਕੋਰੀ ਸਲੇਟ ਹੁੰਦੀ ਹੈ, ਉਹਦੇ ਉੱਤੇ ਤੁਸੀਂ ਉਹ ਪੂਰਨੇ ਪਾ ਸਕਦੇ ਹੋ, ਉਹਨੇ ਦੇਸ਼ ਨੂੰ ਸੰਭਾਲਣਾ।
ਜੀ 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 ਪਾਸ ਤੇ ਉਹਨੇ ਗਾਂਹ ਦੇਸ਼ ਨੂੰ ਸੰਭਾਲਣਾ। ਜੀ ਸ਼ਰ ਜੀ, ਜਿਹੜਾ ਯੂਥ ਦੀ ਆਪਾਂ ਜੇ ਗੱਲ ਕਰੀਏ, ਯੂਥ
ਤੇ
ਜੀ।
ਦਾ ਜਿਹੜਾ ਜਜ਼ਬਾ ਜਿਹੜਾ ਦੇਸ਼ ਭਗਤੀ ਦਾ, ਸਾਡੇ ਕੋਲ ਬਹੁਤ ਸਾਰੀਆਂ ਫਿਲਮਾਂ ਬਣਦੀਆਂ, ਉਹਦੇ 'ਚ ਵੀ ਦੇਸ਼ ਭਗਤੀ ਨੂੰ ਉਤਸ਼ਾਹਿਤ ਕੀਤਾ ਜਾਂਦਾ, ਨੌਜਵਾਨਾਂ ਨੂੰ ਪ੍ਰੇਰਿਤ ਕੀਤਾ ਜਾਂਦਾ।
ਹਾਂ।
ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ?
ਦੇਖੋ ਜੀ, ਫਿਲਮਸ ਇੱਕ ਐਸਾ ਮੀਡੀਅਮ ਹੈ ਕਿ ਜੋ ਨਿਖਾਰਦਾ ਵੀ ਬਹੁਤ ਹੈ, ਵਿਗਾੜ ਵੀ ਸਕਦਾ।
ਜੀ। ਜੀ। ਜੀ।
ਤੇ ਅਪੀਲ ਹੈ ਸਾਰੇ ਆਪਣੇ ਫਿਲਮ ਮੇਕਰਸ ਨੂੰ ਵੀ ਕਿ ਦੇਖੋ, ਡਾਇਰੈਕਟਲੀ ਅਸੀਂ ਕੁਝ ਇੱਦਾਂ ਦੇਸ਼ ਭਗਤੀ ਦੀ ਗੱਲ ਕਰਨੀ, ਉਹ ਪ੍ਰੋਪੇਗੈਂਡਾ ਲੱਗਦਾ, ਲੇਕਿਨ ਇੱਕ ਇੱਕ ਕਿਸੇ ਖਾਸ ਤਰੀਕੇ ਨਾਲ ਇੱਕ ਗੱਲ ਨੂੰ ਸੁਜੈਸਟਿਵ ਵੇ ਦੇ ਨਾਲ ਕਿਹਾ ਜਾਵੇ ਤਾਂ ਉਹ ਅਪੀਲ ਜ਼ਿਆਦਾ ਕਰਦੀ ਹੈ।
ਜੀ। ਜੀ। ਜੀ ਜੀ। ਜ਼ਿਆਦਾ ਕਰ।
ਤੇ ਉਹ ਅਪੀਲ ਹੈ ਕਿ ਅਸੀਂ ਉਹ ਸਭ ਚੀਜ਼ਾਂ ਫਿਲਮ ਮੇਕਰਸ ਤੋਂ ਐਕਸਪੈਕਟ ਕਰਦੇ ਹਾਂ। ਤੁਸੀਂ ਜੇ ਥੋੜ੍ਹਾ ਜਿਹਾ ਅਲਰਟ ਹੋ ਤੇ ਵੈਸਟ ਦੇ ਵਿੱਚੋਂ, ਹਾਲੀਵੁੱਡ ਦੇ ਵਿੱਚੋਂ ਲਾਈਨ ਦੇ ਨਾਲ ਸੈਕਿੰਡ ਵਰਲਡ ਵਾਰ ਤੋਂ ਬਾਅਦ ਫਿਲਮਾਂ ਆਈਆਂ ਜਿਹੜੀਆਂ ਕਿ ਇਹ ਸ਼ੋਅ ਕਰਦੀਆਂ ਸੀਗਾ ਕਿ ਅਮਰੀਕਨਸ ਔਰ ਬ੍ਰਿਟਿਸ਼ਰਸ ਇਹਨਾਂ ਨੇ ਲੜਾਈ ਬੜੇ ਉੱਚ ਮੁੱਲਿਆਂ ਤੇ ਲੜੀ ਔਰ ਜਰਮਨੀ, ਜਾਪਾਨ ਔਰ ਇਟਲੀ ਨੇ ਜਿਹੜੀ ਸੀ ਲੜਾਈ ਉਹ ਬੜੇ ਘਟੀਆ ਤਰੀਕੇ ਦੇ ਨਾਲ ਲੜੀ।
ਜੀ। ਹੂੰ। ਜੀ। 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 ਜੀ ਜੀ।
ਉਹ ਇੱਕ ਐਸਾ ਸੌਫਟ ਜਿਹਾ ਪ੍ਰੋਪੇਗੈਂਡਾ ਸੀ ਜਿਹੜਾ ਪੂਰੀ ਦੁਨੀਆ ਦੇ ਉੱਪਰ ਇੱਕ ਅਸਰ ਪਿਆ ਕਿ ਜਿਸ ਕਰਕੇ ਅਸੀਂ ਜਰਮਨੀ ਨੂੰ ਜਾਂ ਜਾਪਾਨੀਆਂ ਨੂੰ ਉਸ ਵੇਲੇ ਜਾਂ ਇਟਾਲੀਅਨਸ ਨੂੰ ਇੱਕ ਅੱਛੀ ਨਜ਼ਰ ਨਾਲ ਨਹੀਂ ਸੀ ਦੇਖਦੇ।
ਜੀ। ਜੀ ਜੀ।
ਤੇ ਸਿਮਿਲਰਲੀ ਇੱਕ ਇੱਕ ਕੰਸਰਟਡ ਐਫਰਟਸ ਆਪਣੇ ਵੀ ਟੀਮ ਤੋਂ, ਇੰਡਸਟਰੀ ਤੋਂ ਵੀ ਚਾਹੀਦੀ ਹੈ ਕਿ ਉਹ ਕੁਝ ਇਸ ਤਰੀਕੇ ਦੇ ਨਾਲ ਫਿਲਮਾਂ ਬਣਾਉਣ ਕਿ ਲੱਗੇ ਕਿ ਵੀ ਸਾਨੂੰ ਬੱਚਿਆਂ ਨੂੰ ਕਿ ਇਹ ਮੁਲਕ ਸਾਡਾ ਹੀ ਅੱਛਾ ਹੈ ਔਰ ਜੇ ਅਸੀਂ ਕੁਝ ਕਰ ਸਕਦੇ ਹਾਂ ਤੇ ਲਈ ਅੱਛਾ ਕਰ ਸਕਦੇ ਹਾਂ।
ਜੀ। ਜੀ।
ਬੜੀ ਅੱਛੀਆਂ ਫਿਲਮਾਂ ਆਈਆਂ, ਤੁਸੀਂ ਆ ਚੁੱਕੀਆਂ ਨੇ, ਆ ਚੁੱਕੀਆਂ ਨੇ।
ਬਹੁਤ ਸਾਰੀਆਂ ਫਿਲਮਾਂ ਆ ਵੀ ਚੁੱਕੀਆਂ। ਜੀ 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 ਜੀ।
ਮਤਲਬ ਤੁਸੀਂ ਮਨੋਜ ਕੁਮਾਰ ਜੀ ਤੋਂ ਸ਼ੁਰੂ ਹੋ ਜਾਓ, ਸ਼ਹੀਦ ਤੋਂ ਤੋਂ ਲੈ ਕੇ ਮੁੰਨਾ ਭਾਈ ਤੱਕਣ ਦੀ ਫਿਲਮਾਂ ਜਿਹੜੀਆਂ ਆਈਆਂ ਨੇ, ਰੰਗ ਦੇ ਬਸੰਤੀ, ਹਾਂ, ਈਵਨ ਪੀ ਕੇ, ਅੱਛੀਆਂ ਫਿਲਮਾਂ ਨੇ ਜਿਹੜੀਆਂ ਕਿ ਯੂਥ ਨੂੰ ਪ੍ਰੇਰਿਤ ਕਰਦੀਆਂ ਨੇ ਕਿ ਅਸੀਂ ਇਸ ਮੁਲਕ ਦੇ ਲਈ ਹੀ ਹਾਂ।
ਜੀ ਜੀ ਜੀ। ਜੀ ਜੀ। ਜੀ ਜੀ। ਜੀ। ਜੀ ਜੀ।
ਤਾਂ ਉਹ ਫਿਲਮਾਂ ਦਾ ਤਾਂ ਰੋਲ ਹੈ, ਸਾਰੇ ਮੀਡੀਆ ਦਾ ਰੋਲ ਹੈ। ਆ ਹੁਣ ਦੂਸਰੀ ਗੱਲ ਇੱਕ ਹੋਰ ਬੜੀ ਇੰਟਰਸਟਿੰਗ ਹੈ ਕਿ ਯੂਥ ਜਿਹੜਾ ਹੈ ਉਹ ਟੈਕ ਸੈਵੀ ਜ਼ਿਆਦਾ ਸਾਡੇ ਮੇਰੇ ਤੁਹਾਡੇ ਨਾਲੋਂ, ਜੋ ਅਸੀਂ ਮਿਡਲ ਏਜਸ ਦੇ ਵਿੱਚ ਹੈਗੇ ਆ, ਉਹ ਸਾਡੇ ਤੋਂ ਜ਼ਿਆਦਾ ਟੈਕ ਸੈਵੀ ਹੈ।
ਜੀ। ਜੀ। ਜੀ।
ਤੇ ਉਸ ਟੈਕਨੀਕ ਨੂੰ, ਉਸ ਟੈਕਨੋਲੋਜੀ ਨੂੰ ਜੇ ਪੋਜ਼ਿਟਿਵਲੀ ਯੂਜ਼ ਕਰਨ ਔਰ ਸਮਝ ਕੇ ਯੂਜ਼ ਕਰਨ ਤਾਂ ਮੇਰੇ ਖਿਆਲ ਨਾਲ ਉਹ ਜਿਹੜੇ ਉਹਨਾਂ ਦੇ ਰਿਜ਼ਲਟਸ ਹੋਣਗੇ ਉਹ ਮੱਚ ਬੈਟਰ ਹੋਣਗੇ, ਜੋ ਅਸੀਂ ਇਸ ਸਟੇਜ ਤੇ ਸ਼ਾਇਦ ਨਾ ਕਰ ਪਾਈਏ।
ਜੀ। ਜੀ ਜੀ। ਹੂੰ ਹੂੰ। ਖਾਸ ਤੌਰ ਤੇ ਅੱਜ ਕੱਲ੍ਹ ਕੋਈ ਮੋਬਾਈਲ ਹਰ ਇੱਕ ਹੱਥ 'ਚ ਹੈ, ਕੋਈ ਨਾ ਕੋਈ ਇਨਫੋਰਮੇਸ਼ਨ, ਕੋਈ ਕੋਈ ਮੈਸੇਜ ਆਈ ਜਾਂਦੇ ਆ।
ਜੀ ਜੀ
ਉਹਨਾਂ 'ਚ ਇਹ ਦੇਖਣਾ ਪੈਣਾ ਕਿ ਸਹੀ ਕੀ ਹੈ, ਗਲਤ ਮੈਸੇਜ ਨੂੰ ਅੱਗੇ ਫਾਰਵਰਡ ਨਹੀਂ ਕਰਨਾ ਚਾਹੀਦਾ।
ਹਾਂ, ਉਹ ਸੋਚ ਸਮਝ ਕੇ ਫਾਰਵਰਡ ਕਰਨਾ, ਉਹਦੀ ਆਥੈਂਟਿਸਿਟੀ ਚੈੱਕ ਕਰਕੇ, ਉਹਦੀ ਵੈਰਾਸਿਟੀ ਦੇਖ ਕੇ ਕਿ ਵੀ ਆਹ ਕੋਈ ਫੇਕ ਤੇ ਨਹੀਂ ਹੈਗੀ ਇਨਫੋਰਮੇਸ਼ਨ, ਕਿਉਂਕਿ ਇਸ ਵੇਲੇ ਜੇ ਸਰਕਾਰਾਂ ਜਾਂ ਮੁਲਕ ਲੜ ਰਹੇ ਨੇ ਵੈਪਨਸ ਨਾਲ, ਉਹ ਇਸ ਸਾਈਬਰ ਅਟੈਕਸ ਵੀ ਨਾਲ ਕਰ ਰਹੇ ਆ, ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ, ਪ੍ਰੋਪੇਗੈਂਡਾ ਵੀ ਆ ਰਿਹਾ।
ਜੀ ਜੀ। ਜੀ ਜੀ। ਜੀ। ਜੀ ਜੀ, ਬਿਲਕੁਲ ਬਿਲਕੁਲ। ਜੀ। ਜੀ। ਜੀ।
ਸਾਨੂੰ ਉਹਨਾਂ ਤੋਂ ਮਿਸਲੈਡ ਨਹੀਂ ਹੋਣਾ।
ਹੂੰ
ਯੂਥ ਕੋਲ ਜ਼ਿਆਦਾ ਮੈਥਡ ਹੈ ਉਹਨਾਂ ਨੂੰ ਚੈੱਕ ਕਰਨ ਦੇ ਔਰ ਉਹਨਾਂ ਕੋਲ ਜ਼ਿਆਦਾ ਤੇਜ਼ੀ ਨਾਲ ਸਪਰੈਡ ਵੀ ਕਰ ਸਕਦੇ।
ਜੀ। ਸਪਰੈਡ ਵੀ ਕਰ ਸਕਦੇ। ਜੀ।
ਸੋ ਇਸ ਕਰਕੇ ਉਹਨਾਂ ਲਈ ਇੱਕ ਬਹੁਤ ਜ਼ਰੂਰੀ ਹੈ ਇਹਨਾਂ ਨੂੰ ਇਹਦੇ ਉੱਪਰ ਚੈੱਕ ਲਗਾਉਣਾ।
ਜੀ। ਸੋ ਦੋਸਤੋ, ਅੱਜ ਦੀ ਇਸ ਚਰਚਾ 'ਚ ਅਸੀਂ ਦੇਖਿਆ ਕਿ ਯੂਥ ਜਿਹੜਾ ਸਾਡਾ ਜਿਹੜਾ ਸਾਡਾ ਨੌਜਵਾਨ ਵਰਗ ਹੈ, ਉਹਦੇ 'ਚ ਦੇਸ਼ ਭਗਤੀ ਦਾ ਜਜ਼ਬਾ ਕਿਸ ਤਰ੍ਹਾਂ ਕਿੰਨਾ ਕੁ ਹੈ ਤੇ ਕਿੰਨਾ ਕੁ ਹੋਣਾ ਚਾਹੀਦਾ। ਸੋ ਜਿੰਨੇ ਵੀ ਸਾਡੇ ਨੌਜਵਾਨ ਇਸ ਪ੍ਰੋਗਰਾਮ ਨੂੰ ਦੇਖ ਰਹੇ, ਸਰਹੱਦ ਤੇ ਜਿਹੜੇ ਹਾਲਾਤ ਬਣੇ ਹੋਏ ਆ, ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਪੂਰੇ ਦਮਖਮ ਨਾਲ ਅਸੀਂ ਆਪਣੇ ਸੈਨਿਕਾਂ ਦੇ ਪਿੱਛੇ ਖੜ੍ਹੇ ਹੋਣਾ ਤੇ ਜਿੱਤ ਸਾਡੇ ਦੇਸ਼ ਦੀ ਹੋਣੀ ਹੈ। ਤੁਹਾਡਾ ਸਾਰਿਆਂ ਦਾ ਧੰਨਵਾਦ।
ਧੰਨਵਾਦ ਜੀ।